ਛਾਉਣੀ ਦਾ ਸਟੇਸ਼ਨ ਚਾਰ ਕਿਲੋਮੀਟਰ ਤੇ ਆ ਇੱਥੋਂ।
ਅੱਛਾ ਜੀ।
ਸਵਾ ਕੋਈ ਰਿਸ਼ਤੇਦਾਰ ਪ੍ਰਾਹੁਣਾ ਆਇਆ, ਉਹਨੂੰ ਘੋੜੀ ਦੇ ਦਿੱਤੀ।
ਹਾਂਜੀ। ਹੂੰ।
ਪ੍ਰਾਹੁਣਾ ਸਟੇਸ਼ਨ ਤੇ ਜਾ ਕੇ ਟ੍ਰੇਨੇ ਚੜ੍ਹ ਗਿਆ, ਘੋੜੀ ਦੀ ਬਾਗ ਨੂੰ ਗੱਠ ਦਿੱਤੀ, ਘੋੜੀ ਚਾਰ ਕਿਲੋਮੀਟਰ ਤੇ ਘਰ ਆਪਣੇ ਆਪ ਆਉਂਦੀ ਸੀ।
ਹਾਂਜੀ।
ਮਕਾਨ ਦੀ ਰਸਾਲਦਾਰ ਬਿਸ਼ਨ ਸਿੰਘ ਦੀ ਸਾਨੂੰ ਫੋਟੋ ਬਣਾ ਕੇ ਸਾਨੂੰ ਮੋਬਾਈਲ ਤੇ ਜ਼ਰੂਰ ਭੇਜੇ।
ਮਿੱਤਰੋ, ਪਾਕਿਸਤਾਨ ਵਾਲੇ ਭਰਾ ਬਹੁਤ ਦੇਖਦੇ ਆਪਣਾ ਚੈਨਲ ਜੀ, ਵੀ ਫੋਟੋ ਖਿੱਚ ਕੇ ਐਡਰੈਸ ਬਾਪੂ ਜੀ ਨੇ ਪੂਰਾ ਦੱਸਤਾ ਵੀ ਮਕਾਨ ਦੀ ਫੋਟੋ ਜ਼ਰੂਰ ਤੁਸੀਂ ਖਿੱਚ ਕੇ ਭੇਜਣੀ ਹੈ। ਸੁਨੇਹਾ ਪਾਕਿਸਤਾਨ ਵਾਲੇ ਭਰਾਵਾਂ ਨੂੰ ਸਾਡਾ ਜੀ।
ਮਾਲਾ ਵਾਲੇ ਕਰਕੇ ਉਹਨਾਂ ਨੂੰ ਪਿੰਡ ਸਾਦੇ ਬਜ਼ੁਰਗਾਂ ਬੰਦਿਆਂ ਨੂੰ ਪਤਾ ਹੋਣਾ।
ਅੱਛਾ ਜੀ।
ਬਹੁਤ ਵੱਡਾ ਹਾਤਾ ਸੀ, ਬਹੁਤ ਵੱਡਾ ਸੀ, ਵੀਹ ਮਹੀਆਂ ਸੀ, ਸਭ ਕੁਝ ਬਹੁਤ ਵੱਡਾ ਜੁਗਾੜ ਸੀ।
ਅੱਛਾ ਜੀ।
ਜਿੱਦਣ ਘਰ ਛੱਡਿਆ ਇੱਕ ਸੌ ਵੀਹ ਬੋਰੀਆਂ ਕਣਕ ਦੀਆਂ ਲੱਗੀਆਂ ਸੀ, ਛੋਲੇ ਘਰਾਂ ਦੇ ਭਰੇ ਹੋਏ ਸੀਗੇ ਤੇ ਘੋੜੀਆਂ ਮੱਝਾਂ ਸਾਰੀਆਂ ਮਤਲਬ ਜਾਣੀ ਕਿ ਉੱਦਾਂ ਛੱਡ ਕੇ ਆ ਗਿਆ ਸੀ।
ਹਾਂਜੀ। ਅੱਛਾ ਜੀ।
ਉਸ ਅੰਗਰੇਜ਼ ਨੇ ਤਿੰਨ ਵਾਰੀ ਇੱਦਾਂ ਮੱਥੇ 'ਤੇ ਹੱਥ ਮਾਰਿਆ, ਹੱਥ ਮਾਰ ਕੇ ਤਾਂ ਉਸੇ ਵੇਲੇ ਪੰਜ ਮਰੱਬੇ ਬਹਾਦਰੀ ਦੇ ਅਲਾਟ ਕਰ ਦਿੱਤੇ।
ਹਾਂਜੀ। ਅੱਛਾ ਜੀ।
ਸਲਾਹ ਬਣਦੀ ਆ ਘੋੜੇ ਨੂੰ ਵੀ ਦੇ ਦਾਂਗੇ।
ਅੱਛਾ, ਵੱਡੇ ਘੋੜੇ ਨੂੰ ਆਪਣੇ ਨੂੰ।
ਹਾਂਜੀ, ਵੱਡੇ ਘੋੜੇ ਨੂੰ ਵੀ ਦੇ ਦਾਂਗੇ ਆਪਾਂ।
ਹੂੰ, ਨਹੀਂ ਚੰਗਾ ਘੋੜਾ ਬਾਈ।
ਬਿਲਕੁਲ, ਜੇ ਕੋਈ ਚੰਗਾ ਬੰਦਾ ਹੋਊਗਾ, ਚੰਗਾ ਕੋਈ ਘਰ ਹੋਊਗਾ, ਸੇਵਾ ਜ਼ਰੂਰ ਦੇਵਾਂਗੇ ਜੀ।
ਹੂੰ।
ਕਈ ਘੋੜੀਆਂ ਆਪਣੇ ਕੋਲ ਚੰਗੇ ਬੱਚੇ ਦਿੱਤੇ ਆ, ਫਿਰ ਅਗਲਾ ਕਹਿੰਦਾ ਤਾਂ ਹਾਂ ਭਾਈ ਹੁਣ ਤਾਂ ਜ਼ਿਆਦਾ ਫੀਸ ਵਾਲੇ ਤੋਂ ਭਰਾਵਾਂਗੇ, ਉੱਥੋਂ ਭਰਾ ਲੈਂਦੇ ਆ, ਫਿਰ ਬੱਚਾ ਮਾੜਾ ਆਉਂਦਾ, ਫਿਰ ਸਾਡੇ ਕੋਲ ਆਉਂਦੇ ਆ, ਉੱਥੇ ਸੱਤਰ ਪਝੱਤਰ ਭਰ ਲੈਂਦੇ ਆ।
ਅੱਛਾ ਬਾਈ। ਅੱਛਾ। ਹਾਂ। ਹਾਂ।
ਸਾਡੀ ਵਾਰੀ ਆ ਕੇ ਇੱਕੀ ਚੌਵੀ ਕਹਿੰਦੇ ਵੀਰੇ ਦਸ ਘੱਟ ਕਰ ਲਾ, ਪੰਜ ਕਰ ਲਾ।
ਆਜੋ ਫਿਰ ਅੱਜ ਤੁਹਾਨੂੰ ਲੈ ਚੱਲਦੇ ਹਾਂ ਜੈਲਦਾਰ ਸਟੱਡ ਫਾਰਮ ਤੇ। ਘੋੜਾ ਦਿਖਾਉਣਾ ਤੁਹਾਨੂੰ ਡਾਇਰੈਕਟਰ ਰਤਨਾਕਰ ਦਾ ਸੁਲਤਾਨ। ਇੱਕ ਆਹ ਜਾਨਵਰ ਵੀ ਵੀਰ ਹੋਰਾਂ ਨੇ ਬਹੁਤ ਸ਼ੌਕ ਨਾਲ ਰੱਖਿਆ ਹੋਇਆ ਤੇ ਜੈਲਦਾਰ ਸਟੱਡ ਫਾਰਮ ਦੀ ਸਾਰੀ ਹਿਸਟਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਸਰਦਾਰ ਬਿਸ਼ਨ ਸਿੰਘ ਜੀ ਬਾਰੇ ਵੀ ਦੱਸਣਾ। ਸਾਡਾ ਬਾਈ ਜੱਸ ਛੇਵੀਂ ਪੀੜ੍ਹੀ ਆ ਸਰਦਾਰ ਬਿਸ਼ਨ ਸਿੰਘ ਜੀ ਦੀ, ਤੇ ਸਾਡੇ ਬਜ਼ੁਰਗ ਨੇ, ਉਹਨਾਂ ਨੇ ਵੀ ਬਹੁਤ ਗੱਲਾਂ ਬਾਤਾਂ ਕੀਤੀਆਂ। ਤੇ ਆਹ ਤੁਹਾਨੂੰ ਮੈਂ ਫਾਰਮ ਦੀ ਝਾਤੀ ਇੱਕ ਉੱਪਰ ਤੋਂ ਮਰਾ ਰਿਹਾ। ਬਹੁਤ ਸੋਹਣਾ ਤੇ ਖੂਬਸੂਰਤ ਫਾਰਮ ਬਣਿਆ ਹੋਇਆ ਤੇ ਪੂਲ ਵਗੈਰਾ ਇੱਥੇ ਬਣਿਆ ਹੋਇਆ ਤੇ ਜਾਨਵਰਾਂ ਨੂੰ ਪੂਰਾ ਆਨੰਦ ਆ। ਇੱਕ ਟਰੈਕਟਰਾਂ ਦੀ ਵੀਡੀਓ ਮੈਂ ਅਲੱਗ ਤੋਂ ਪਾਉਂਗਾ, ਉਹ ਕਿਉਂਕਿ ਵੀਡੀਓ ਹੀ ਜ਼ਿਆਦਾ ਲੰਮੀ ਹੁੰਦੀ ਸੀ ਤੇ ਟਰੈਕਟਰ ਬਹੁਤ ਸ਼ੌਕ ਨਾਲ ਰੱਖੇ ਹੋਏ ਆ। ਤੇ ਆਜੋ ਹੁਣ ਗੱਲ ਕਰਦੇ ਹਾਂ ਆਪਾਂ ਸੁਲਤਾਨ ਦੀ। ਰਤਨਾਕਰ ਘੋੜੇ ਦਾ ਪੁੱਤ, ਬਹੁਤ ਹੀ ਚੰਗੀ ਬਰੀਡ ਪੈਦਾ ਕੀਤੀ ਹੈ ਇਸ ਘੋੜੇ ਨੇ। ਵੀਰ ਉਹਨਾਂ ਦੇ ਫਾਰਮ ਤੇ ਕਈ ਸਾਲਾਂ ਤੋਂ ਆ ਇਹ, ਤੇ ਇਸ ਘੋੜੇ ਤੋਂ ਬਰੀਡਿੰਗ ਲੈ ਕੇ ਬਹੁਤ ਹੀ ਚੋਟੀ ਦੇ ਬੱਚੇ ਤਿਆਰ ਕੀਤੇ ਆ। ਇੱਕ ਬਛੇਰਾ ਵੀ ਤਿਆਰ ਕਰ ਲਿਆ ਬਾਈ ਉਹਨਾਂ ਨੇ ਤੇ ਕਈ ਬੱਚੇ ਵੀਰ ਉਹਨਾਂ ਨੇ ਤਿਆਰ ਕਰਕੇ ਸੇਲ ਵੀ ਕੀਤੇ ਆ। ਬਹੁਤ ਚੋਟੀ ਦੀਆਂ ਵਛੇਰੀਆਂ ਇਸ ਘੋੜੇ ਦੀਆਂ ਅੱਜ ਮਾਰਕੀਟ ਦੇ ਵਿੱਚ ਖੜੀਆਂ ਨੇ। ਇੱਕ ਵਛੇਰੀ ਤਾਂ ਵੀਰ ਹੁਣੀ ਹੁਣ ਲੈ ਕੇ ਆਏ ਨੇ, ਮਾਂ ਉਹਦੀ ਕਾਲੇ ਕਾਂਟੇ ਦੀ ਤੇ ਪਿਓ ਸੁਲਤਾਨ। ਸੁਲਤਾਨ ਦਾ ਕੱਦ ਕਾਠ ਵੀ ਬਹੁਤ ਖੁੱਲ੍ਹਾ ਡੁੱਲਾ, ਸ਼ੌਕੀਨ ਵੀ ਬਹੁਤ ਆ, ਪੈਂਹਠ ਇੰਚ ਕੱਦ ਆ ਸੁਲਤਾਨ ਦਾ। ਸਾਡਾ ਛੋਟਾ ਭਰਾ ਜੱਸ, ਮੁੰਡੇ ਦਾ ਇਹਦਾ ਕੱਦ ਸਵਾ ਛੇ ਫੁੱਟ ਆ, ਜਿਹੜਾ ਪ੍ਰੈਜ਼ੈਂਟ ਕਰ ਰਿਹਾ ਘੋੜੇ ਨੂੰ, ਕਿਉਂਕਿ ਘੋੜੇ ਆਉਂਦੀ ਸਿਰਫ ਜੱਸ ਕੋਲ ਲੋਟ ਆ, ਹੋਰ ਨੂੰ ਕਿਸੇ ਨੂੰ ਰਾਹ ਨਹੀਂ ਦਿੰਦੇ। ਇਸ ਕਰਕੇ ਕਈ ਭਰਾ ਇਹ ਸੋਚਣਗੇ ਵੀ ਕਿਤੇ ਘੋੜੇ ਛੋਟੇ ਨਾ ਲੱਗਦੇ ਹੋਣ, ਪਰ ਕੱਦ ਬਹੁਤ ਵੱਡਾ ਜੱਸ ਦਾ।
ਤੇ ਨਵੀਂ ਉਮਰ ਆ। ਬਾਈ ਜੱਸ ਨੇ ਮੁਸ਼ਕਲਾਂ ਬਾਰੇ ਵੀ ਗੱਲਬਾਤ ਕੀਤੀ ਕਿ ਘੋੜਾ ਲਾਈਨ 'ਚ ਕੀ ਮੁਸ਼ਕਲਾਂ ਆਉਂਦੀਆਂ ਨੇ, ਕਿਉਂਕਿ ਬਹੁਤ ਹੀ ਚੰਗਾ ਘੋੜਾ ਬਾਈ ਨੇ ਰੱਖਿਆ ਹੋਇਆ। ਤੇ ਬਾਈ ਕਹਿੰਦਾ ਵੀ ਸਾਡੇ ਨਾਲ ਕਈ ਵਾਰ ਫੀਸ 'ਚ ਕਰ ਜਾਂਦੇ ਆ ਲੋਕ, ਵੀ ਬੱਚੇ ਟੌਪ ਦੇ ਦਿੰਦਾ, ਕਿਉਂਕਿ ਆਮ ਆਪਾਂ ਦੇਖਦੇ ਹਾਂ ਵੀ ਜਦੋਂ ਘੋੜਾ ਨੌ ਦਸ ਸਾਲ ਦਾ ਹੋ ਜੇ ਤਾਂ ਮਾਰਕੀਟ 'ਚ ਉਹਦੇ ਬਾਰੇ ਪਤਾ ਚੱਲ ਜਾਂਦਾ ਹੁੰਦਾ। ਵੀਰ ਦੇ ਏਰੀਏ 'ਚ ਬਹੁਤ ਚੰਗੇ ਚੰਗੇ ਬੱਚੇ ਸੁਲਤਾਨ ਘੋੜੇ ਦੇ ਖੜ੍ਹੇ ਆ ਤੇ ਵੀਰ ਉਹਨਾਂ ਦੇ ਫਾਰਮ 'ਤੇ ਹੋਰ ਵੀ ਬਹੁਤ ਚੰਗੇ ਜਾਨਵਰ ਨੇ। ਇੱਕ ਤਾਂ ਮੈਂ ਦੱਸਿਆ ਵੀ ਸੁਲਤਾਨ ਦਾ ਵਛੇਰਾ ਹੀ ਆ, ਉਹ ਵੀ ਤੁਹਾਨੂੰ ਅੱਗੇ ਵੀਡੀਓ 'ਚ ਦਿਖਾਵਾਂਗੇ ਆਪਾਂ। ਇੱਕ ਜਿਉਣੇ ਘੋੜੇ ਦੀ ਨੁਕਰੀ ਬੱਚੀ ਆ, ਇੱਕ ਇਸੇ ਘੋੜੇ ਦੀ ਇੱਕ ਰੰਗੀ ਕਾਲੀ ਬੱਚੀ ਆ, ਬਹੁਤ ਖੂਬਸੂਰਤ ਆ ਉਹ ਵੀ। ਇੱਕ ਚੰਬੀ ਵਛੇਰੀ ਵੀ ਤੁਹਾਨੂੰ ਦਿਖਾਉਣੀ ਆ। ਤੇ ਸਾਡੇ ਨਾਲ ਜੋ ਬਜ਼ੁਰਗ ਜੁੜੇ ਸੀ ਵੀਡੀਓ ਦੇ ਵਿੱਚ, ਅਸੀਂ ਉਹਨਾਂ ਨਾਲ ਵੀ ਬਹੁਤ ਖੁੱਲ੍ਹੀਆਂ ਡੁੱਲੀਆਂ ਗੱਲਾਂ ਕੀਤੀਆਂ ਨੇ। ਤੁਹਾਨੂੰ ਦੱਸਾਂਗੇ ਵੀ ਸੰਨ ਉੱਨੀ ਸੌ ਬਵੰਜਾ ਤਰਵੰਜਾ 'ਚ ਘੋੜਿਆਂ ਦਾ ਕੀ ਰੇਟ ਹੁੰਦਾ ਸੀ। ਅੰਮ੍ਰਿਤਸਰ ਮੰਡੀ ਦੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਆ ਜਾਓ ਤੇ ਵੀਡੀਓ ਨਾਲ ਬਣੇ ਰਹੋ, ਤੇ ਜਿਹੜੇ ਸੱਜਣ ਨਵੇਂ ਆ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਿੱਤਰੋ, ਆਪਾਂ ਬੈਠੇ ਹਾਂ ਜ਼ਿਲ੍ਹੇ ਜਲੰਧਰ ਦੇ ਵਿੱਚ ਜੈਲਦਾਰ ਸਟੱਡ ਫਾਰਮ ਤੇ, ਤੇ ਆਪਣੇ ਨਾਲ ਬਾਪੂ ਹਰਮਿੰਦਰ ਸਿੰਘ ਜੀ ਨੇ, ਘੋੜਿਆਂ 'ਚ ਬਹੁਤ ਪੁਰਾਣੇ ਨੇ। ਸੋ ਪੁਰਾਣੀਆਂ ਗੱਲਾਂ ਆਪਾਂ ਅੱਜ ਜ਼ਰੂਰ ਕਰਾਂਗੇ ਕਿ ਜਦੋਂ ਇੱਕ ਘੋੜੀ ਨੂੰ ਮੁਰੱਬਾ ਮਿਲਦਾ ਹੁੰਦਾ ਸੀ ਉਹ ਟਾਈਮਾਂ ਦੀਆਂ ਗੱਲਾਂ ਵੀ। ਮੈਂ ਵੀ ਬਹੁਤ ਇੰਟਰਸਟਿੰਗ ਹੁੰਦਾ ਇਹ ਗੱਲਾਂ ਸੁਣ ਕੇ, ਮੇਰਾ ਬਹੁਤ ਇੰਟਰਸਟ ਹੈ ਇਹ ਗੱਲਾਂ ਦੇ ਵਿੱਚ ਕਿ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਸੁਣਨੀਆਂ ਘੋੜਿਆਂ ਦੀਆਂ ਖਾਸ ਕਰਕੇ ਮੈਨੂੰ ਬਹੁਤ ਚੰਗੀਆਂ ਲੱਗਦੀਆਂ ਨੇ। ਉਮੀਦ ਕਰਦਾ ਤੁਹਾਨੂੰ ਵੀ ਉਹ ਗੱਲਾਂ ਬਹੁਤ ਪਸੰਦ ਆਉਣਗੀਆਂ। ਜਿਹੜਾ ਜੈਲਦਾਰ ਸਟੱਡ ਫਾਰਮ ਆ, ਘੋੜੀਆਂ ਨਾਲ ਬਹੁਤ ਪੁਰਾਣਾ ਨਾਤਾ ਇਹਨਾਂ ਦਾ। ਤੇ ਹੁਣ ਸਾਡੇ ਨਾਲ ਸਾਡਾ ਭਰਾ ਜੱਸ ਆ, ਜੋ ਹੁਣ ਦੋ ਘੋੜੇ ਨੇ ਬਾਈ ਕੋਲ ਮਾਰਵਾੜੀ ਤੇ ਬਹੁਤ ਹੀ ਚੰਗੇ ਨੇ, ਤੇ ਬਾਈ ਵਧੀਆ ਚੰਗਾ ਕੰਮ ਕਰ ਰਿਹਾ ਘੋੜਿਆਂ ਦੇ ਵਿੱਚ। ਬਾਈ ਜੱਸ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਪਹਿਲਾਂ ਤਾਂ ਬਹੁਤ ਬਹੁਤ ਵੀਰੇ ਧੰਨਵਾਦ, ਤੁਸੀਂ ਸਾਡੇ ਨਿੱਕੇ ਸੁਨੇਹੇ 'ਤੇ ਆਏ ਹੋ।
Thank you ਵੀਰੇ ਜੀ, thank you ਜੀ।
ਹਾਂਜੀ ਹਾਂਜੀ, ਵਧੀਆ, ਕਿਰਪਾ ਵੀਰੇ, ਤੁਸੀਂ ਸੁਣਾਓ?
ਹੋਰ ਠੀਕ ਠਾਕ ਹੋ ਬਾਈ ਜੀ? ਠੀਕ ਆ ਬਾਈ।
ਹਾਂਜੀ,
ਤੇ ਖੁਸ਼ੀ ਵਾਲੀ ਗੱਲ ਆ ਬਈ ਤੁਹਾਡੇ ਬਾਪੂ ਜੀ ਬੈਠੇ ਨੇ ਨਾਲ, ਤੇ ਜਿੰਨਾ ਸ਼ੌਂਕ ਇਹਨਾਂ ਨੂੰ ਸੀ ਤੇ ਉਨੀ ਤੁਹਾਨੂੰ ਘੋੜਿਆਂ ਦਾ।
ਬਿਲਕੁਲ ਵੀਰੇ, ਬਿਲਕੁਲ ਵੀਰੇ, ਇਹਨਾਂ ਦੇ ਕਦਮਾਂ ਦੇ ਪਿੱਛੇ ਹੀ ਚੱਲ ਰਹੇ ਹਾਂ ਜੀ।
ਬਿਲਕੁਲ ਵੀਰੇ, ਚੰਗੀ ਗੱਲ ਆ ਜੀ।
ਹਾਂਜੀ,
ਨਹੀਂ ਉਹੀ ਗੱਲ ਆ, ਜਦੋਂ ਪਿਓ ਦਾ ਸ਼ੌਕ ਪੁੱਤ ਨੂੰ ਹੁੰਦਾ, ਫਿਰ ਅੱਗੇ ਪੋਤੇ ਨੂੰ ਹੁੰਦਾ ਹਨਾ, ਤੇ ਉਹ ਉਹ ਫਿਰ ਗੱਲਾਂ ਬਾਤਾਂ ਅਲੱਗ ਹੀ ਹੁੰਦੀਆਂ ਨੇ ਵੀਰੇ।
ਬਿਲਕੁਲ ਵੀਰੇ। ਹਾਂਜੀ, ਬਾਪੂ ਜੀ ਨੂੰ ਸ਼ੌਂਕ ਬਹੁਤ ਹੈ, ਮੇਰੇ ਚਾਚਾ ਜੀ ਬਾਹਰ ਬੈਠੇ ਆ, ਉਹਨਾਂ ਨੂੰ ਵੀ ਸ਼ੌਂਕ, ਮੇਰੇ ਤੋਂ ਜ਼ਿਆਦਾ ਉਹਨਾਂ ਨੂੰ ਸ਼ੌਂਕ ਆ, ਅਤੇ ਫਿਰ ਉਦੋਂ ਬਾਅਦ ਮੈਨੂੰ ਪੈ ਜਾਂਦਾ ਜੀ।
ਹਾਂਜੀ, ਅੱਛਾ ਜੀ।
ਹਾਂਜੀ
ਤੇ ਪੂਰੇ ਸ਼ੌਂਕੀ ਬੰਦੇ ਆ ਬਈ। ਟਰੈਕਟਰਾਂ ਦੀ ਵੀਡੀਓ ਮੈਂ ਅਲੱਗ ਕਰੂੰ, ਕਿਉਂਕਿ ਵੀਡੀਓ ਨਾ ਜਾਂ ਲੰਮੀ ਹੋ ਜਾਂਦੀ, ਫਿਰ ਦੋਸਤ ਕਹਿੰਦਾ ਯਾਰ ਲੰਮੀ ਸੀ, ਸਾਨੂੰ ਟਾਈਮ ਨਹੀਂ ਹੁੰਦਾ ਪੂਰਾ ਦੇਖਣ ਦਾ। ਤੇ ਟਰੈਕਟਰ ਵੀ ਬਾਈਆਂ ਨੇ ਐਨ ਪੂਰੇ ਸ਼ਿੰਗਾਰ ਕੇ ਰੱਖੇ ਹੋਇਆ, ਤੁਹਾਨੂੰ ਉਹਨਾਂ ਬਾਰੇ ਵੀ ਮੈਂ ਡਿਟੇਲ 'ਚ ਜਿਹੜੀ ਵੀਡੀਓ ਉਹ ਆਪਾਂ ਲੈ ਕੇ ਆਵਾਂਗੇ ਜ਼ਰੂਰ। ਬਾਈ ਜੱਸ, ਆਪਾਂ ਆਪਣੇ ਘੋੜਿਆਂ ਦੀ ਗੱਲ ਕਰੀਏ ਹੁਣ ਹਨਾ ਜੀ, ਆਪਣੇ ਵੱਡੇ ਘੋੜੇ ਬਾਰੇ ਆਪਾਂ ਡਿਟੇਲ ਦਈਏ ਜੀ।
ਹਾਂਜੀ ਭਾਜੀ, ਬਿਲਕੁਲ ਬਿਲਕੁਲ। ਇਹਦਾ ਨਾਂ ਵੀਰੇ ਸੁਲਤਾਨ ਹੈ ਜੀ।
ਜੀ
ਇਹਦੀ ਤਕਰੀਬਨ ਨੌ ਸਾਢੇ ਕੁ ਨੌ ਸਾਲ ਉਮਰ ਹੋ ਗਈ ਹੈ ਜੀ ਹੁਣ।
ਜੀ,
ਹਾਂਜੀ, ਅਤੇ ਇਹਦਾ ਪੈਂਹਠ ਇੰਚ ਕੱਦ ਆ ਜੀ ਇਹ।
ਠੀਕ ਹੈ ਬਾਈ
ਇਹ ਰਤਨਾਕਰ ਦਾ ਹੈ ਜੀ ਵੀਰੇ।
ਜੀ।
ਹਾਂਜੀ, ਰਿਜ਼ਲਟ ਬਾਹਲੇ ਚੰਗੇ ਰਿਜ਼ਲਟ ਦੇ ਰਿਹਾ ਜੀ ਇਸ ਵਕਤ।
ਨਹੀਂ ਰਤਨਾਕਰ ਲਾਈਨ ਜਿੰਨੀ ਵੀ ਆ ਬਾਈ ਸਾਰੇ ਚੰਗੇ ਦਿੰਦੇ ਆ ਰਿਜ਼ਲਟ ਹਨਾ।
ਹਾਂਜੀ ਵੀਰੇ, ਹਾਂਜੀ, ਬਿਲਕੁਲ ਭਾਜੀ।
ਹੂੰ, ਜਿੰਨੀਆਂ ਤੁਸੀਂ ਫੋਟੋਆਂ ਵੀ ਦਿਖਾਈਆਂ ਨੇ ਮੈਨੂੰ, ਵੀ ਪਟਿਆਲੇ ਪੰਜ ਕਲਿਆਣ ਬੱਚੇ।
ਬਿਲਕੁਲ, ਹਰੇਕ ਤਰ੍ਹਾਂ ਦਾ ਬੱਚਾ ਆਇਆ ਵੀਰੇ, ਜੈਡ ਬਲੈਕ ਵੀ ਆਇਆ, ਫੁੱਲ ਵਾਲਾ ਵੀ ਆਇਆ, ਪਟਿਆਲਾ, ਪੰਜ ਕਿਲਾਣ, ਹਰ ਇੱਕ ਤਰ੍ਹਾਂ ਦਾ ਆਇਆ ਜੀ।
ਠੀਕ ਹੈ ਵੀਰੇ।
ਹਾਂਜੀ।
ਕਿੰਨੇ ਕੁ ਟਾਈਮ ਤੋਂ ਆਪਣੇ ਕੋਲ ਘੋੜਾ ਵੀਰੇ ਇਹ?
ਆਪਣੇ ਕੋਲ ਵੀਰੇ ਇਸ ਵਕਤ ਇਹਨੂੰ ਮੇਰੇ ਹਿਸਾਬ ਦੇ ਨਾਲ ਪੰਜ ਛੇ ਸਾਲ, ਛੇ ਕੁ ਸਾਲ ਹੋ ਗਏ ਆ ਜੀ।
ਛੇ ਸਾਲ ਹੋ ਗਏ ਵੀਰੇ ਆਪਣੇ ਕੋਲ।
ਹਾਂਜੀ ਹਾਂਜੀ
ਠੀਕ ਹੈ ਜੀ। ਇਹ ਰਤਨਾਕਰ ਵੀ ਤੁਹਾਡੇ ਗਵਾਂਢ 'ਚ ਹੀ ਰਿਹਾ ਤੁਸੀਂ ਦੱਸਿਆ?
ਹਾਂਜੀ। ਰਤਨਾਕਰ ਪਹਿਲਾਂ ਉੱਥੇ ਉੱਧਰ ਸੀਗਾ, ਲੁਧਿਆਣੇ ਵਾਲੀ ਸੀਗਾ, ਫਿਰ ਫੋਲੜੀ ਵਾਲਾ ਆ ਗਿਆ ਸੀਗਾ ਬਾਈ ਬੱਬੀ ਦੇ ਕੋਲ।
ਹਾਂਜੀ ਹਾਂਜੀ ਹਾਂਜੀ। ਅੱਛਾ, ਠੀਕ ਹੈ। ਉਰੇ ਕਿੰਨਾ ਕੁ ਸਮਾਂ ਰਿਹਾ ਰਤਨਾਕਰ ਵੀਰੇ?
ਉਰੇ ਵੀਰੇ ਮੈਨੂੰ ਯਾਦ ਨਹੀਂ ਵੀਰੇ ਕਿੰਨਾ ਕੁ ਚਿਰ ਰਿਹਾ।
ਅੱਛਾ ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ, ਚੰਗਾ ਚਿਰ ਰਿਹਾ ਤਾਂ।
ਉਹ ਤੁਹਾਡੇ ਗਵਾਂਢ 'ਚ ਹੀ ਰਿਹਾ ਜੀ ਹੈਂ।
ਹਾਂਜੀ, ਉਦੋਂ ਸਾਡੇ ਲਾ ਉਦੋਂ ਅਸੀਂ ਹਲਕੇ ਸੀਗੇ।
ਅੱਛਾ ਅੱਛਾ ਜੀ, ਠੀਕ ਆ ਬਾਈ।
ਹਾਂਜੀ
ਨਹੀਂ, ਬਹੁਤ ਚੰਗੇ ਪਿਛਲੇ ਟਾਈਮ 'ਚ ਨਾ ਘੋੜੇ। ਅਲੀ ਦੀ ਗੱਲ ਕਰੀਏ ਕਿਰਲਗੜ੍ਹ ਵਾਲੇ ਦੀ, ਅਤੇ ਸ਼ਾਨਦਾਰ ਦੀ ਗੱਲ ਕਰੀਏ, ਸ਼ਾਨ ਦੀ ਗੱਲ ਕਰੀਏ ਆਪਾਂ ਹੈ ਨਾ, ਅਤੇ ਰਤਨਾਕਰ ਦੀ ਗੱਲ ਕਰੀਏ, ਬਹੁਤ ਚੰਗੇ ਚੰਗੇ ਘੋੜੇ ਤੁਹਾਡੇ ਏਰੀਏ 'ਚ ਬਾਈ ਰਹੇ ਆ।
ਹਾਂਜੀ ਹਾਂਜੀ। ਬਿਲਕੁਲ ਵੀਰੇ, ਬਿਲਕੁਲ ਬਿਲਕੁਲ। ਹਾਂਜੀ, ਬਿਲਕੁਲ ਵੀਰੇ ਬਿਲਕੁਲ, ਆਪਾਂ ਸਾਰਿਆਂ ਦਾ ਹੀ ਲਾਭ ਲੈ ਚੁੱਕੇ ਹਾਂ।
ਠੀਕ ਹੈ ਬਾਈ।
ਸ਼ਾਨਦਾਰ ਦੀ ਵੀ ਬੱਚੀ ਆਪਣੇ ਕੋਲ ਰਹੀਆਂ ਇੱਕ ਦੋ, ਅਲੀ ਕੇਰਲਗੜ੍ਹ ਦੀਆਂ ਵੀ ਰਹੀਆਂ, ਬਾਪੂ ਜੀ ਹੁਣੀ ਸ਼ੋਆਂ 'ਚ ਵੀ ਲਾਉਂਦੇ ਰਹੇ, ਅੱਗੇ ਜਿੱਤਦੀਆਂ ਰਹੀਆਂ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਹੁਣ ਰਤਨਾਕਰ ਦਾ ਆਪਣੇ ਕੋਲ ਘੋੜਾ ਆ ਜੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਛੇ ਸਾਲ ਹੋ ਗਏ ਆਪਣੇ ਕੋਲ। ਅਤੇ ਬਾਈ ਰਿਜ਼ਲਟ ਤਾਂ ਦੇਖੋ ਬਹੁਤ ਚੰਗੇ ਆਏ ਆ ਹੈ ਨਾ, ਅਤੇ ਉਹ 'ਚ ਕੋਈ ਡਾਊਟ ਨਹੀਂ, ਕਿਉਂਕਿ ਕਾਰਨ ਕੀ ਬਲੱਡ ਲਾਈਨ ਬਹੁਤ ਚੰਗੀ ਆ।
ਬਿਲਕੁਲ ਵੀਰੇ,
ਰਤਨਾਕਰ ਦੇ ਬਹੁਤ ਘੱਟ ਘੋੜੇ ਆ ਪੰਜਾਬ ਦੇ ਵਿੱਚ ਬਾਈ।
ਬਿਲਕੁਲ ਬਿਲਕੁਲ। ਹਾਂਜੀ ਭਾਜੀ ਬਿਲਕੁਲ ਜੀ, ਗਿਣਤੀ ਵਾਲੇ ਘੋੜੇ ਆ ਹੁਣ ਤਾਂ ਰਤਨਾਕਰ ਦੇ।
ਹਾਂ ਹਾਂਜੀ। ਅਤੇ ਇਹਦੀ ਫੀਸ ਫਿਰ ਬਾਈ ਸੁਲਤਾਨ ਦੀ ਕਿੰਨੀ ਰੱਖੀ ਆਪਾਂ ਜੀ?
ਪਹਿਲਾਂ ਵੀਰੇ ਇੱਕੀ ਹਜ਼ਾਰ ਸੀਗੀ, ਹੁਣ ਪੱਚੀ ਹਜ਼ਾਰ ਕਰਤੀ ਆਪਾਂ।
ਹੂੰ, ਹੁਣ ਪੱਚੀ ਹਜ਼ਾਰ ਆ ਜੀ।
ਹਾਂਜੀ, ਬਾਕੀ ਸਾਨੂੰ ਲੋਕੀ ਇਦੋਂ ਵੀ ਘੱਟ ਦਿੰਦੇ ਆ, ਪੂਰੀ ਨਹੀਂ ਦਿੰਦੇ।
ਨਹੀਂ ਠੀਕ, ਪੂਰੀ ਨਹੀਂ ਦਿੰਦੇ ਹੈ। ਠੀਕ ਹੈ ਬਾਈ।
ਹਾਂਜੀ, ਫੀਸ ਦਾ ਬਾਹਲਾ ਕਰਦੇ ਆ ਲੋਕੀ।
ਅੱਛਾ ਬਾਈ।
ਹਾਂਜੀ।
ਨਹੀਂ, ਜਿਹੜੇ ਨੇ ਬੰਦੇ ਨੇ ਨਾ ਘੋੜਾ ਰੱਖਿਆ ਹੁੰਦਾ, ਉਸੇ ਨੂੰ ਪਤਾ ਹੁੰਦਾ ਵੀ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਨਾ।
ਬਿਲਕੁਲ ਵੀਰੇ, ਬਿਲਕੁਲ ਭਾਜੀ ਬਿਲਕੁਲ।
ਹੋ ਹੋਰ ਜੱਸ ਬਾਈ ਕੀ ਮੁਸ਼ਕਲਾਂ ਆਉਂਦੀਆਂ ਨੇ ਘੋੜਾ ਰੱਖ ਕੇ?
ਬਸ ਇਹੀ ਆ ਮੁਸ਼ਕਿਲਾਂ। ਇੱਕ ਤਾਂ ਵੀਰੇ ਜੇ ਕੋਈ ਇਹਦਾ ਬੱਚਾ ਚੰਗਾ ਆ ਜਾਂਦਾ, ਅਗਲਾ ਹੋਰ ਘੋੜੇ ਦਾ ਕਹਿ ਕੇ ਮਹਿੰਗਾ ਵੇਚ ਲੈਂਦਾ ਜੀ।
ਹੂੰ। ਯਾਰ ਬੜੀ ਮਾੜੀ ਗੱਲ ਹੈ ਇਹ ਵੀ ਬਾਈ ਹੈਂ।
ਜੇ ਗੱਭਣ ਘੋੜੀ ਹੋਵੇ, ਕਿਸੇ ਹੋਰ ਤੋਂ ਕਹਿ ਕੇ ਦੇ ਦਿੰਦੇ ਆ ਕਈ ਆਪਣੇ।
ਅੱਛਾ।
ਆਪਾਂ ਕਿਸੇ ਨੂੰ ਕਹੀਦਾ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ, ਵੇਚ ਲਿਆ, ਰੱਬ ਤਾਂ ਦੇਖਦਾ ਹੀ ਹੈ, ਜੇ ਆਪਾਂ ਨਹੀਂ ਕਹਿੰਦੇ ਤਾਂ।
ਹਾਂ। ਨਹੀਂ ਯਾਰ, ਐਂ ਵੀ ਘੋੜੇ ਦਾ ਨਾ ਵੀ ਹੱਕ ਮਾਰਿਆ ਜਾਂਦਾ।
ਹੱਕ ਮਾਰਿਆ ਜਾਂਦਾ, ਬਿਲਕੁਲ ਭਾਜੀ।
ਇਹ ਇਹ ਨੋਰਮਲ ਬੰਦੇ ਨਾਲ ਸਭ ਤੋਂ ਵੱਧ ਇਹ ਗੱਲ ਹੁੰਦੀ ਹੈ ਬਾਈ, ਹਨਾ।
ਹੁੰਦੀ ਆ, ਹਾਂਜੀ ਵੀਰੇ ਬਿਲਕੁਲ ਜੀ। ਹੁਣ ਪਹਿਲਾਂ ਕਈ ਘੋੜੀਆਂ ਆਪਣੇ ਕੋਲ ਚੰਗੇ ਬੱਚੇ ਦਿੱਤੇ ਆ, ਫਿਰ ਅਗਲਾ ਕਹਿੰਦਾ ਤਾਂ ਹਾਂ ਭਾਈ ਹੁਣ ਤਾਂ ਜ਼ਿਆਦਾ ਫੀਸ ਵਾਲੇ ਤੋਂ ਭਰਾਵਾਂਗੇ, ਉੱਥੋਂ ਭਰਾ ਲੈਂਦੇ ਆ, ਫਿਰ ਬੱਚਾ ਮਾੜਾ ਆਉਂਦਾ, ਫਿਰ ਸਾਡੇ ਕੋਲ ਆਉਂਦੇ ਆ, ਉੱਥੇ ਸੱਤਰ ਪਝੱਤਰ ਭਰ ਲੈਂਦੇ ਆ।
ਹੂੰ। ਅੱਛਾ ਬਾਈ। ਅੱਛਾ। ਹਾਂ। ਹਾਂ।
ਸਾਡੀ ਵਾਰੀ ਆ ਕੇ ਇੱਕੀ ਚੌਵੀ ਕਹਿੰਦੇ ਵੀਰੇ ਦਸ ਘੱਟ ਕਰ ਲਾ, ਪੰਜ ਕਰ ਲਾ।
<laughs>
ਹਾਂਜੀ, ਨਾਲੇ ਬੱਚਾ ਚੰਗਾ ਆਇਆ ਹੁੰਦਾ ਉਹਦਾ ਪਹਿਲਾਂ।
ਨਾਲੇ ਬੱਚਾ ਚੰਗਾ ਹੁੰਦਾ।
ਹਾਂਜੀ
ਕੁਛ ਨਾ ਲੋਕ ਜੱਜ ਆ ਜਿਹੜਾ ਘੋੜੇ ਨੂੰ ਫੀਸ ਨਾਲ ਕਰਨ ਲੱਗ ਗਿਆ ਬਾਈ, ਹਨਾ।
ਬਿਲਕੁਲ ਭਾਜੀ, ਜੱਜ ਫੀਸ ਨਾ ਆਪਾਂ ਪੈਸਿਆਂ ਦੇ ਮਾਮਲੇ 'ਚ ਨੇ ਇਹਨਾਂ ਨੂੰ ਤੋਲੋ, ਉਹਦੇ ਬੱਚੇ ਦੇਖੋ ਜਾਂ ਉਹਦੇ ਕੱਟ ਪੁਆਇੰਟ ਜਾਂ ਹੋਰ ਸਾਰਾ ਕੁਝ ਦੇਖੋ ਵੀਰੇ।
ਹੂੰ। ਹਾਂ। ਹੂੰ। ਤੁਸੀਂ ਇਸ ਘੋੜੇ ਤੋਂ ਬੱਚੇ ਬਹੁਤ ਲਏ ਆ ਤੁਸੀਂ ਤੁਹਾਨੂੰ ਹਾਂ, ਆਪਦੇ ਫਾਰਮ 'ਤੇ ਵੀ ਤੁਸੀਂ ਨੇ ਚੰਗੇ ਬੱਚੇ ਦੇ ਤਿਆਰ ਕਰਕੇ ਵੇਚਿਆ।
ਹਾਂਜੀ, ਚੰਗੀ ਆਪਾਂ ਬਰੀਡਿੰਗ ਕੀਤੀ ਇਹ ਤੋਂ ਵੀਰੇ। ਹਾਂਜੀ, ਆਪਣੇ ਕੋਲ ਇਹਦੇ ਘੱਟੋ ਘੱਟ ਆਪਾਂ ਘਰੇ ਜਿਹੜੇ ਤਿਆਰ ਕਰਕੇ ਵੇਚੇ, ਮੇਰੇ ਹਿਸਾਬ ਨਾਲ ਪੰਜ ਸੱਤ ਬੱਚੇ ਤਾਂ ਆਪਾਂ ਘਰੋਂ ਹੀ ਵੇਚਤੇ।
ਅੱਛਾ ਜੀ।
ਹਾਂਜੀ
ਇੱਕ ਤੁਹਾਡੇ ਕੋਲ ਪ੍ਰਭਾਤ ਦੀ ਘੋੜੀ ਸੀ, ਉਹ ਤੋਂ ਤੁਸੀਂ ਕਈ ਬੱਚੇ ਲਏ ਬਾਈ, ਹਨਾ।
ਹਾਂਜੀ, ਉਹ ਤੋਂ ਲਗਾਤਾਰ ਆਪਾਂ ਤਿੰਨ ਬੱਚੇ ਲਏ ਇਸੇ ਘੋੜੇ ਦੇ।
ਅੱਛਾ ਵੀਰੇ।
ਪਹਿਲੀ ਬਸ਼ੇਰੀ ਮੱਥੇ ਪਟੇ ਦੀ, ਇੱਕ ਵੈਰ ਚਿੱਟਾ ਸੀਗਾ, ਉਹ ਆਪਾਂ ਸੇਲ ਕਰਤੀ ਸੀਗੀ ਪਿੱਛੇ ਜੇ।
ਅੱਛਾ ਜੀ। ਅੱਛਾ ਬਾਈ।
ਇੱਕ ਆ ਬਸ਼ੇਰਾ ਆਪਣੇ ਕੋਲ ਹੁਣ ਖੜਾ ਹੀ ਆ ਗੁਰਬਾਜ ਜੀ।
ਹਾਂ, ਇਹ ਇਹਦੀ ਵੀ ਆਪਾਂ ਗੱਲਬਾਤ ਕਰਾਂਗੇ ਅੱਗੇ। ਹਾਂ, ਠੀਕ ਹੈ ਵੀਰੇ।
ਹਾਂਜੀ, ਇੱਕ ਬਸ਼ੇਰਾ ਹੋਰ ਸੀ, ਡੇਰੇ ਬਾਬੇ ਨਾਨਕ ਚਲਾ ਗਿਆ।
ਅੱਛਾ ਜੀ।
ਹੁਣ ਘੋੜੀ ਦੁਬਾਰਾ ਫਤਿਹਗੜ੍ਹ ਸੂਈ ਆ ਜੀ ਉਹ।
ਅੱਛਾ ਵੀਰੇ।
ਹਾਂਜੀ, ਉਹਦੇ ਮਗਰ ਬਸ਼ੇਰੀ ਆਪਣੇ ਘੋੜੇ ਦੀ ਮੱਥੇ ਪਟੇ ਦੀ ਆ, ਚਾਰੇ ਪੈਰ ਚਿੱਟੇ ਆ।
ਠੀਕ ਹੈ ਬਾਈ।
ਹਾਂਜੀ
ਨਹੀਂ ਚੰਗੇ ਨੇ। ਇੱਕ ਤੁਸੀਂ ਹੋਰ ਵੀ ਆਪਣੇ ਇਹਦੇ ਲੈ ਕੇ ਆਏ ਹੋ ਵਛੇਰੀ, ਬਹੁਤ ਚੰਗੀ ਹੈ, ਜੈਡ ਬਲੈਕ।
ਹਾਂਜੀ ਹਾਂਜੀ, ਆਪਣੇ ਘਰੋਂ ਘੋੜੀ ਕ੍ਰੋਸ ਹੋ ਕੇ ਗਈ ਸੀ ਸੁਲਤਾਨ ਕੋਲੋਂ, ਤੇ ਉਹਦੀ ਮਾਂ ਕਾਲੇ ਕਾਂਟੇ ਦੀ ਆ ਬਸ਼ੇਰੀ ਦੀ, ਤੇ ਪਿਓ ਸੁਲਤਾਨ ਆ ਜੀ।
ਅੱਛਾ ਜੀ। ਅੱਛਾ ਜੀ।
ਠੀਕ ਆ। ਉਹਦਾ
ਬਸ਼ੀਰੀ ਤਿਆਰ ਕਰੀ ਜਾਂਦੇ ਆਪਾਂ, ਗਾਂਹ ਸ਼ੋਆਂ ਦੇ ਵਿੱਚ ਲਾਵਾਂਗੇ।
ਕੰਨ ਕੁੰਨ ਬਹੁਤ ਸੋਹਣਾ, ਫੇਸ ਬਹੁਤ ਸੋਹਣਾ ਜੀ, ਹਨਾ?
ਬਿਲਕੁਲ ਵੀਰੇ, ਹਾਂਜੀ, ਚੰਗੇ ਘੱਟ ਪੁਆਇੰਟ, ਸੋਹਣੇ ਮਾਰਵਾੜੀ ਕਰੈਕਟਰ ਪੂਰੇ ਨੇ ਜੀ।
ਹੈ ਪੂਰੇ ਨੇ ਵੀਰੇ, ਸਹੀ ਗੱਲ ਆ ਜੀ।
ਹਾਂਜੀ।
ਤਾਂ ਆਪਾਂ ਏਸੇ ਦੇ ਪੁੱਤ ਦੀ ਗੱਲ ਵੀ ਕਰੀਏ, ਗੁਰਬਾਜ ਆ ਉਹਦਾ ਨਾਮ ਬਾਈ?
ਹਾਂ, ਉਹਦਾ ਨਾਂ ਗੁਰਬਾਜ ਹੈ ਜੀ।
ਠੀਕ ਆ ਬਾਈ।
ਹਾਂਜੀ।
ਇਹ ਕਿੰਨੀ ਉਮਰ ਦਾ ਹੋ ਗਿਆ ਵੀਰੇ?
ਇਹ ਵੀਰੇ ਦੋ ਦੰਦ ਲੱਗ ਗਿਆ ਹੁਣ।
ਅੱਛਾ, ਇਹ ਆਪਣੀ ਹੋਮ ਬਰੀਡ ਆ ਫਾਰਮ ਦੀ?
ਇਹ ਵੀ ਹੋਮ ਬਰੀਡ ਹੈ, ਹਾਂਜੀ।
ਅੱਛਾ ਜੀ।
ਇਹ ਹੋਮ ਬਰੀਡ, ਮਾਂ ਇਹਦੀ ਪ੍ਰਭਾਤ ਦੀ ਸੀ, ਸੇਲ ਕਰਤੀ ਆਪਾਂ, ਪਿਓ ਇਹਦਾ ਮਗਰ ਹੀ ਆਪਣੇ ਖੜਾ ਸੁਲਤਾਨ ਜੀ।
ਅੱਛਾ ਜੀ ਬਾਈ। ਠੀਕ ਆ ਬਾਈ।
ਹਾਂਜੀ।
ਹਾਂ, ਤੇ ਇਹਦੀ ਮਾਂ ਜਿਹੜੀ ਤੁਸੀਂ ਦੱਸਿਆ ਵੀ ਤਿੰਨ ਬੱਚੇ ਲੈ ਕੇ ਆਪਾਂ ਹੁਣ ਚੌਥਾ ਅੱਗੇ ਸੂਈ ਆ ਜਾ ਕੇ।
ਤਿੰਨ ਬੱਚੇ, ਹਾਂਜੀ ਭਾਜੀ, ਹਾਂਜੀ।
ਠੀਕ।
ਅਠਵੰਜਾ ਇੰਚ ਕੱਦ ਸੀ ਉਹਦਾ, ਕੋਈ ਲੁੱਕ ਨਹੀਂ, ਬੱਚੇ ਸਿਰੇ ਲਾਉਂਦੀ ਸੀਗੀ ਐਨ ਬਿਲਕੁਲ, ਪੇਟਲ ਘੋੜੀ ਸੀਗੀ।
ਅੱਛਾ ਬਾਈ। ਹੂੰ।
ਹੁਣ ਵੀ ਬੱਚੀ ਬਹੁਤ ਚੰਗੀ ਦਿੱਤੀ ਹੈ, ਚੰਗੀ ਵੱਡੀ ਹੈ।
ਇਹ ਵੀ ਪੂਰਾ ਚੰਗਾ ਘੋੜਾ ਬਾਈ ਬਣਦਾ ਜਾ ਰਿਹਾ, ਹਨਾ?
ਹਾਂਜੀ ਬਿਲਕੁਲ, ਇਹਨੂੰ ਵੀ ਘੋੜੀਆਂ ਤੇ ਛੱਡ ਰਹੇ ਹੁਣ ਆਪਾਂ।
ਅੱਛਾ ਬਾਈ, ਤੇ ਦੋ ਦੰਦ ਹੋ ਗਏ, ਤੇ ਹਾਈਟ ਕਿੰਨੀ ਆ ਬਾਈ ਘੋੜੇ ਦੀ?
ਹਾਂਜੀ। ਹਾਈਟ ਵੀਰੇ ਚੌਂਟੋਂ ਬਾਹਰ ਹੈ ਜੀ।
ਚੌਂਟੋਂ ਬਾਹਰ ਆ।
ਹਾਂਜੀ।
ਇਹ ਵੀ ਚੰਗਾ ਤਕਰੀਬਨ ਐ ਵੀ ਛਿਆਹਠ ਛੂਟ ਦਾ ਹੱਥ ਲਾ ਜੂ ਬਾਈ, ਹਨਾ?
ਹਾਂਜੀ, ਲਾ ਜੂਗਾ ਜੀ, ਬਿਲਕੁਲ ਵੀਰੇ।
ਪਿਓ ਨੂੰ ਤਾਂ ਟੱਪੂਗਾ ਜ਼ਰੂਰ।
ਹਾਂਜੀ ਹਾਂਜੀ।
ਠੀਕ ਆ ਬਾਈ, ਮਾਰਕਾ ਵੀ ਸੋਹਣਾ ਇਹਦਾ।
ਮਾਰਕਾ ਵੀ ਸੋਹਣਾ ਵੀਰੇ, ਹਾਂਜੀ।
ਹੂੰ, ਕੰਨਾਂ ਕੁੰਨਾਂ ਦਾ ਸੋਹਣਾ ਵੀਰੇ।
ਬਿਲਕੁਲ ਵੀਰੇ, ਬਿਲਕੁਲ।
ਤੇ ਇਹ ਵੀ ਫਿਰ ਆਪ ਓਪਨ ਰੱਖਿਆ ਆਪਾਂ?
ਇਹ ਵੀ ਓਪਨ ਆ, ਹਾਂਜੀ। ਇਹ ਤੋਂ ਆਪਾਂ ਦਸ ਗਿਆਰਾਂ ਘੋੜੀਆਂ ਤਕਰੀਬਨ ਭਰਾਤੀਆਂ ਜੀ, ਰਿਜ਼ਲਟ ਆ ਜਾਊ ਥੋੜ੍ਹੇ ਚਿਰ ਤੱਕ।
ਠੀਕ ਜੀ।
ਹਾਂਜੀ, ਗੱਭਣ ਹੈ ਜੀ।
ਅੱਛਾ ਜੀ। ਅੱਛਾ, ਗੱਭਣ ਨੇ ਉਹ ਘੋੜੀਆਂ ਵੀ।
ਹਾਂਜੀ, ਗੱਭਣ ਹੈ। ਕੁਛ ਘੋੜੀਆਂ ਖਾਲੀ ਹੈ ਜੀ, ਕੁਛ ਗੱਭਣ ਹੈ ਜੀ।
ਹੂੰ ਹੂੰ। ਠੀਕ ਆ ਬਾਈ।
ਹਾਂਜੀ।
ਤੇ ਜਿਹੜਾ ਆਪਣਾ ਬਾਈ ਵੱਡਾ ਘੋੜਾ ਸੁਲਤਾਨ ਹਨਾ, ਇੱਕ ਤਾਂ ਮੈਂ ਤੋਰੇ ਵਾਲੀ ਵੀਡੀਓ ਦੇਖੀ ਆ, ਬਹੁਤ ਟੌਪ ਦਾ ਤੁਰਦਾ ਬਾਈ, ਹਨਾ?
ਹਾਂਜੀ। ਹਾਂਜੀ ਵੀਰੇ, ਅਰੇਬੀਆ ਚਾਲ ਬਹੁਤ ਵਧੀਆ ਤੁਰਦਾ ਸਵਾਰੀ ਸਵੂਰੀ ਦਾ।
ਹਾਂ, ਪੈਰ ਪੂਰ ਬਹੁਤ ਚੰਗਾ ਦਿੰਦਾ।
ਹਾਂਜੀ, ਬਹੁਤ ਵਧੀਆ ਜੀ, ਪੂਰਾ ਮੋੜ ਮੋੜ ਰੱਖਦਾ ਪੈਰ ਜੀ।
ਸਵਾਰੀ ਦਾ ਫਿਰ ਬਾਈ ਜਸ ਕਿੰਨਾ ਕੁ ਸ਼ੌਕ ਰੱਖਦੇ ਹੋ?
ਸਵਾਰੀ ਦਾ ਪੂਰਾ ਸ਼ੌਂਕ ਰੱਖਦੇ ਆ ਜੀ। ਪਹਿਲਾਂ ਛੋਟੇ ਹੁੰਦੇ ਬਾਪੂ ਜੀ ਸਾਨੂੰ ਸਵਾਰੀ ਕਰਾਉਂਦੇ ਹੁੰਦੇ ਸੀਗੇ, ਉਦੋਂ ਗਾਂਹ ਹੀ ਸ਼ੌਂਕ ਵਧਿਆ ਜੀ ਸਾਡਾ।
ਅੱਛਾ। ਅੱਛਾ ਜੀ।
ਹਾਂਜੀ।
ਅੱਛਾ, ਤੇ ਫਿਰ ਆਪਣਾ ਇਹ ਗੁਰਬਾਜ ਵੀ ਤੋਰਿਆ ਕਿ ਨਾ ਅਜੇ ਜੀ?
ਨਹੀਂ, ਹੱਲੇ ਨਹੀਂ, ਹੱਲੇ ਤੋਰਾਂਗੇ ਇਹਨੂੰ ਆਪਾਂ।
ਅੱਛਾ ਜੀ।
ਹਾਂਜੀ, ਹੁਣ ਦੋ ਦੰਦ ਲੱਗ ਗਿਆ, ਹੁਣ ਮਾੜਾ ਮੌਸਮ ਥੋੜ੍ਹਾ ਹੁਣ ਪੱਧਰਾ ਹੋ ਗਿਆ, ਹੁਣ ਇਹਨੂੰ ਤੋਰਾਂਗੇ।
ਹੂੰ। ਹਾਂ, ਹੁਣ ਸਰਦੀ ਗਰਮੀ ਜੀ ਜ਼ਿਆਦਾ ਚੱਲ ਰਹੀ ਆ, ਦਿਨ 'ਚ ਕਈ ਵਾਰ ਜ਼ਿਆਦਾ ਗਰਮੀ ਹੋ ਜਾਂਦੀ, ਰਾਤ ਨੂੰ ਠੰਡ, ਹੈ ਨਾ?
ਹਾਂਜੀ। ਹਾਂਜੀ। ਹਾਂਜੀ, ਹੁਣ ਮੌਸਮ ਜਿੱਦਾਂ ਥੋੜ੍ਹਾ ਗਾਂਹ ਪੱਧਰਾ ਆ ਜਾਣਾ ਹੋਰ ਵੀਹ ਪੱਚੀ ਦਿਨਾਂ ਤੱਕ, ਫਿਰ ਇਹਨੂੰ ਤੋਰਾਂਗੇ ਆਪਾਂ।
ਹੂੰ ਹੂੰ। ਹਾਂ। ਠੀਕ ਆ ਬਾਈ। ਨਹੀਂ, ਘੋੜਾ ਤੋਰਨਾ ਬਹੁਤ ਜ਼ਰੂਰੀ ਆ, ਘੋੜਾ ਹੋਰ ਵੀ ਛਾਤੀ ਛੂਤੀ ਖੋਲ ਜਾਂਦਾ ਵਧੀਆ ਬਾਈ।
ਹਾਂਜੀ। ਬਿਲਕੁਲ ਵੀਰੇ, ਬਿਲਕੁਲ ਖੁੱਲ੍ਹ ਜਾਂਦਾ ਘੋੜਾ ਜੀ ਤੋਰਨ ਦੇ ਨਾਲ। ਹਾਂਜੀ।
ਹੂੰ, ਇਹਦੀ ਫੀਸ ਕਿੰਨੀ ਆ ਵੀਰੇ?
ਇਹਦੀ ਇਕੱਤੀ ਹਜ਼ਾਰ ਹੈ ਵੀਰੇ।
ਇਹਦੀ ਇਕੱਤੀ ਹਜ਼ਾਰ ਆ।
ਹਾਂਜੀ, ਇਹਦੀ ਇਕੱਤੀ ਹਜ਼ਾਰ ਰੱਖੀ ਹੈ ਜੀ।
ਠੀਕ ਆ ਵੀਰੇ। ਤੇ ਆਪਾਂ ਬਾਕੀ ਜਾਨਵਰਾਂ ਦੀ ਵੀ ਗੱਲ ਕਰੀਏ, ਇੱਕ ਤਾਂ ਵਛੇਰੀ ਦੀ ਆਪਾਂ ਜਿਹੜੀ ਜੈਡ ਬਲੈਕ ਵਛੇਰੀ ਆਪਣੇ ਸੁਲਤਾਨ ਦੀ, ਉਹਦੀ ਤਾਂ ਗੱਲ ਕਰ ਲਈ, ਮਾਂ ਉਹਦੀ ਕਾਲੇ ਕਾਂਟੀ ਦੀ ਆ ਵੀਰੇ, ਹਨਾ?
ਹਾਂਜੀ ਵੀਰੇ, ਬਿਲਕੁਲ। ਕੰਮਾਂ ਕਾਲੇ, ਸੋਲਾਂ ਮਹੀਨੇ ਉਹਦੀ ਉਮਰ ਹੋ ਗਈ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਹਾਈਟ ਕਿੰਨੀ ਹੋਊ ਬਾਈ ਵਛੇਰੀ ਦੀ ਇਹਦੀ?
ਹਾਈਟ ਨਾਪੀ ਨਹੀਂ ਵੀਰੇ ਉਹਦੇ, ਬੱਚਿਆਂ ਦੇ ਨਾਪੀਆਂ ਨਹੀਂ।
ਅੱਛਾ, ਨਾਪੀ ਨਹੀਂ।
ਹਾਂਜੀ।
ਠੀਕ ਹੈ ਜੀ। ਤੇ ਇੱਕ ਨੁਕਰੀ ਆਪਣੇ ਕੋਲੇ ਵੀਰੇ, ਉਹਦੀ ਕੀ ਡਿਟੇਲ ਆ?
ਇੱਕ ਨੁਕਰੀ, ਹਾਂਜੀ, ਇਹ ਵੀ ਲਿਆਂਦੀ ਆ। ਇਹ ਜਿਉਣੇ ਦੀ ਆ ਗਈ ਵੀਰੇ, ਮਾਂ ਇਹਦੀ ਨੀਲੀ ਚੰਪੀ ਸੀਗੀ ਰਾਜੂ ਡੋਟ ਦੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂਜੀ।
ਇਹ ਕਿੰਨੀ ਉਮਰ ਦੀ ਹੈ ਵੀਰੇ?
ਇਹ ਵੀ ਤਕਰੀਬਨ ਅਠਾਰਾਂ ਕੁ ਮਹੀਨਿਆਂ ਦੇ ਲਗਭਗ ਹੈ ਜੀ।
ਠੀਕ ਹੈ ਜੀ। ਇਹ ਇਹਦਾ ਫਿਰ ਕੱਦ ਦਾ ਹੈ ਐਸਟੀਮੇਟ ਕਿ ਨਾ ਕੋਈ?
ਹਾਂਜੀ। ਨਹੀਂ, ਇਹਦਾ ਵੀ ਨਹੀਂ ਨਾਪਿਆ ਜੀ, ਐਵੇਂ ਕਹਦੇ।
ਅੱਛਾ ਅੱਛਾ ਜੀ।
ਹਾਂਜੀ।
ਫਿਰ ਇੱਕ ਨਾਲ ਨੁਕਰਾ ਐਡ ਕਰ ਲਿਆ ਤੁਸੀਂ ਨੇ, ਹਨਾ?
ਇੱਕ ਨੁਕਰਾ ਹੁਣ ਵਧਾਂਗੇ, ਨੁਕਰਿਆਂ ਦੇ ਵਿੱਚ ਵੀ ਰੱਖਾਂਗੇ ਹੁਣ।
ਅੱਛਾ ਅੱਛਾ।
ਹਾਂਜੀ।
ਹਾਂ, ਨਹੀਂ ਮਾਰਵਾੜੀ ਹੋ ਗਏ, ਇਹ ਨੁਕਰੀ ਹੋ ਗਈ। ਕਹਿੰਦੇ ਚੰਬੀ ਵੀ ਤੁਹਾਡੇ ਕੋਲ ਲਾਸਟ ਤੇ ਜਿਹੜੀ ਦਿਖਾਈ ਆਪਾਂ ਨੇ, ਬਹੁਤ ਸ਼ੌਕੀਨ ਆ, ਸੋਹਣੀ ਆ, ਹਨਾ?
ਹਾਂਜੀ, ਇੱਕ ਚੰਬੀ, ਹਾਂਜੀ। ਹਾਂਜੀ, ਚੰਗੀ ਘੋੜੀ, ਵੱਡੀ ਘੋੜੀ ਹੈ ਜੀ।
ਅੱਛਾ ਅੱਛਾ। ਹਾਂ ਜੀ।
ਹਾਂਜੀ।
ਉਹਦੀ ਉਮਰ ਕੀ ਹੈ ਜੀ?
ਉਹ ਵੀ ਦੋ ਦੰਦ ਲੱਗ ਗਈ ਜੀ ਹੁਣ।
ਅੱਛਾ, ਉਹ ਦੋ ਦੰਦ ਆ ਜੀ। ਹੈ ਕਿਹੜੇ ਘੋੜੇ ਦੀ ਵੀਰੇ ਉਹ?
ਹਾਂਜੀ ਹਾਂਜੀ। ਉਹ ਬੇਤਾਬ ਦੀ ਹੈ ਜੀ।
ਉਹ ਬੇਤਾਬ ਦੀ ਹੈ।
ਹਾਂਜੀ।
ਠੀਕ ਹੈ ਜੀ। ਉਹਦਾ ਕੱਦ ਕਿੰਨਾ ਹੋਊ ਵੀਰੇ?
ਉਹ ਵੀ ਸਾਢੇ ਬਾਹਠ ਇੰਚ ਹੈ ਜੀ ਉਹਦਾ ਕੱਦ।
ਸਾਢੇ ਬਾਹਠ ਇੰਚ ਆ।
ਹਾਂਜੀ।
ਇਹ ਤਾਂ ਫਿਰ ਹੋਰ ਗੁੰਜਾਇਸ਼ ਹੈਗੀ ਆ ਕੱਦ ਦੀ ਬਾਈ।
ਹਲੇ ਹੋਰ ਹੈ ਮੇਰੇ ਹਿਸਾਬ ਨਾਲ ਅੱਧਾ ਪੌਣਾ ਇੰਚ ਕੱਦ ਕਰ ਜੂਗੀ, ਇੰਚ ਕੁ ਤਾਂ ਕਰ ਜੂ, ਬਾਕੀ ਸੇਵਾ ਆਪਣੀ ਦੇ ਉੱਤੇ ਮੇਨ।
ਠੀਕ ਹੈ ਬਾਈ। ਠੀਕ ਹੈ ਵੀਰੇ, ਠੀਕ।
ਹਾਂਜੀ।
ਬਾਈ ਜੱਸ, ਤੁਸੀਂ ਜਿਵੇਂ ਕਹਿ ਰਹੇ ਸੀ ਵੀ ਆਪਣੇ ਸੁਲਤਾਨ ਤੋਂ ਆਪਾਂ ਨੇ ਬਰੀਡਿੰਗ ਕਰਾਈ ਆ, ਵੀ ਕਈ ਜਾਨਵਰ ਦਿੱਤੇ ਵੀ ਆ, ਹਨਾ?
ਹਾਂਜੀ, ਬਿਲਕੁਲ ਵੀਰੇ, ਬਿਲਕੁਲ।
ਤੇ ਨਾਲ ਫਿਰ ਕਦੇ ਵਿਚਾਰ ਨਹੀਂ ਬਣੇ ਵੀ ਸੇਲ ਪਰਚੇਜ ਦਾ ਵੀ ਨਾਲ?
ਹਾਂ, ਨਹੀਂ, ਹੁਣ ਆਪਾਂ ਸ਼ੁਰੂ ਕਰਾਂਗੇ, ਆਪਾਂ ਹੁਣ ਸਲਾਹ ਕੀਤੀ ਹੈ।
ਅੱਛਾ ਜੀ।
ਹਾਂਜੀ, ਹੁਣ ਗਾਂਹ ਸੇਲ ਪਰਚੇਜ਼ ਦਾ ਵੀ ਆਪਾਂ ਗਾਂਹ ਸ਼ੁਰੂ ਕਰਾਂਗੇ। ਵਿੱਚ ਆਪਾਂ ਘੋੜਾ ਵੱਡਾ ਹੁਣ ਆਪਣੇ ਕੋਲ ਤਾਂ ਦੋ ਸਾਹਨ ਹੋ ਗਏ ਆ, ਹੁਣ ਆਪਾਂ ਦੇਖਾਂਗੇ, ਆਪਾਂ ਘੋੜੇ ਦੀ ਸਲਾਹ ਬਣਦੀ ਆ, ਘੋੜੇ ਨੂੰ ਵੀ ਦੇ ਦਾਂਗੇ।
ਹੂੰ ਅੱਛਾ, ਵੱਡੇ ਘੋੜੇ ਨੂੰ ਆਪਣੇ ਨੂੰ।
ਹਾਂਜੀ, ਵੱਡੇ ਘੋੜੇ ਨੂੰ ਵੀ ਦੇ ਦਾਂਗੇ ਆਪਾਂ।
ਹੂੰ, ਨਹੀਂ ਚੰਗਾ ਘੋੜਾ ਬਾਈ।
ਬਿਲਕੁਲ, ਜੇ ਕੋਈ ਚੰਗਾ ਬੰਦਾ ਹੋਊਗਾ, ਚੰਗਾ ਕੋਈ ਘਰ ਹੋਊਗਾ, ਸੇਵਾ ਜ਼ਰੂਰ ਦੇਵਾਂਗੇ ਜੀ।
ਹੂੰ, ਨਹੀਂ ਠੀਕ ਹੈ, ਚੰਗੀ ਗੱਲ ਹੈ ਬਾਈ।
ਹਾਂਜੀ ਹਾਂਜੀ
ਤੇ ਮਿੱਤਰੋ ਨੋਟ ਰੱਖਿਓ, ਦੋਵੇਂ ਘੋੜਿਆਂ ਦੀ ਸਟੱਡ ਸਰਵਿਸ ਜਿਹੜੀ ਓਪਨ ਆ, ਸੁਲਤਾਨ ਦੀ ਵੀ ਆ, ਸੁਲਤਾਨ ਦੀ ਪੱਚੀ ਹਜ਼ਾਰ ਫੀਸ ਆ, ਤੇ ਜਿਹੜਾ ਉਹਦਾ ਵਛੇਰਾ ਗੁਰਬਾਜ ਤੇ ਉਹ ਵੀ ਬਹੁਤ ਚੰਗਾ ਜੇ, ਦੋ ਦੰਦ ਆ, ਕੁਛ ਕੁ ਘੋੜੀਆਂ ਬਾਈ ਉਹਨਾਂ ਨੇ ਭਰਾਈਆਂ ਨੇ, ਤੇ ਉਹਦੀ ਇਕੱਤੀ ਹਜ਼ਾਰ ਰੁਪਇਆ ਫੀਸ ਆ। ਬਾਈ ਇੱਕ ਮੈਨੂੰ ਪ੍ਰੋਪਰ ਲੋਕੇਸ਼ਨ ਆਪਣੀ ਕੀ ਆ, ਮੈਨੂੰ ਲੋਕੇਸ਼ਨ ਜ਼ਰੂਰ ਦੱਸੋ ਜੀ।
ਹਾਂਜੀ। ਇਹ ਵੀਰੇ ਪਿੰਡ ਨੰਗਲ ਕਰਾਰ ਖਾਂ, ਜ਼ਿਲ੍ਹਾ ਜਲੰਧਰ ਜੀ।
ਅੱਛਾ ਜੀ,
ਜਿਹੜੀ ਹਵੇਲੀ ਹੈ ਜਲੰਧਰ ਵਾਲੀ, ਉਹ ਤੋਂ ਬਿਲਕੁਲ ਆਪਣਾ ਡੇਢ ਕੁ ਦੋ ਕਿਲੋਮੀਟਰ ਤੇ ਰਹਿ ਜਾਂਦਾ ਜੀ। ਮੇਨ ਹਾਈਵੇ ਦੇ ਉੱਤੇ ਹੀ ਆ ਪਿੰਡ ਆਪਣਾ ਜੀ।
ਠੀਕ ਹੈ, ਠੀਕ ਠੀਕ ਹੈ ਬਾਈ, ਠੀਕ ਹੈ।
ਹਾਂਜੀ ਹਾਂਜੀ।
ਲਓ ਮਿੱਤਰੋ, ਜਿਹੜਾ ਮੁੰਡਾ ਚੜ੍ਹਦੀ ਰੇਸ ਦਾ ਹੁਣ ਦੇ ਸਮੇਂ 'ਚ ਕੰਮ ਕਰ ਰਿਹਾ, ਹੁਣ ਦੇ ਜ਼ਮਾਨੇ ਨਾਲ ਚੱਲ ਰਿਹਾ, ਉਹਨਾਂ ਨਾਲ ਆਪਾਂ ਗੱਲਾਂ ਬਾਤਾਂ ਬਾਈ ਨਾਲ ਕਰੀਆਂ, ਸਾਰੇ ਫਾਰਮ ਦੀ ਡਿਟੇਲ ਤੁਹਾਨੂੰ ਦਿੱਤੀ ਹੈ ਜਿੰਨੇ ਵੀ ਜਾਨਵਰ ਨੇ। ਹੁਣ ਸਾਡੇ ਨਾਲ ਬਜ਼ੁਰਗ ਨੇ। ਬਾਪੂ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਮਹਾਰਾਜ, ਚੜ੍ਹਦੀ ਕਲਾ।
ਹੋਰ ਠੀਕ ਠਾਕ ਹੋ ਜੀ? ਚੜ੍ਹਦੀ ਕਲਾ ਜੀ, ਚਲੋ ਸ਼ੁਕਰ ਹੈ ਜੀ, ਆਨੰਦ ਹੈ ਜੀ ਪੂਰਾ।
ਹਾਂਜੀ, ਹੋਰ ਤੁਸੀਂ ਸੁਣਾਓ, ਸਭ ਠੀਕ ਆ? ਧੰਨਵਾਦ ਤੁਹਾਡਾ ਆਇਆਂ ਦਾ ਸਾਡੇ ਭਾਰਤ ਤੇ, ਧੰਨਵਾਦ ਆ।
ਧੰਨਵਾਦ, ਧੰਨਵਾਦ ਬਾਪੂ ਜੀ। ਮੈਂ ਉਹ ਗੱਲ ਕਰਾਂ ਕਿਉਂਕਿ ਹੁਣ ਤਾਂ ਨਵਾਂ ਜ਼ਮਾਨਾ ਆ ਗਿਆ ਹੈ ਨਾ ਜੀ, ਤੇ ਤੁਸੀਂ ਤਾਂ ਉਹ ਟਾਈਮ ਦੇਖਿਆ ਵੀ ਵੰਡ ਵਾਲਾ ਸਮਾਂ ਵੀ ਤੁਸੀਂ ਯਾਦ ਕਰਦੇ ਹੋਣੇ, ਤੁਹਾਡੇ ਬਜ਼ੁਰਗ ਦੱਸਦੇ ਹੋਣੇ ਤੁਹਾਨੂੰ, ਤੁਸੀਂ ਜਿਵੇਂ ਦੱਸਦੇ ਵੀ ਸਾਡਾ ਪਿਛੋਕੜ ਆ ਜਿਹੜਾ ਉਹ ਪਾਕਿਸਤਾਨ ਦਾ ਜੀ।
ਬਿਲਕੁਲ ਬਿਲਕੁਲ ਬਿਲਕੁਲ। ਅਸੀਂ ਪਾਕਿਸਤਾਨ ਤੋਂ ਜਦੋਂ ਸੰਤਾਲੀ ਦੀ ਵਟਾਰਾ ਹੋਇਆ ਉਦੋਂ ਆਏ ਹਾਂ ਅਸੀਂ।
ਹਾਂਜੀ। ਅੱਛਾ ਜੀ।
ਉੱਥੇ ਸਾਡੇ ਪੰਜ ਮਰੱਬੇ ਸੀ।
ਅੱਛਾ ਜੀ।
ਬਜ਼ੁਰਗ ਸਾਡੇ ਫਸਟ ਵਰਲਡ ਵਾਰ ਦੇ ਵਿੱਚ ਲੜਾਈ 'ਚ ਗਏ ਹੋ ਸੀਗੇ।
ਜੀ।
ਉੱਥੇ ਪੰਜ ਸਾਲ ਮੂਹਰੇ ਬਾਰਡਰ 'ਤੇ ਰਹਿ ਕੇ ਲੜੇ ਜੀ, ਫਰੰਟ 'ਤੇ।
ਅੱਛਾ ਜੀ। ਅੱਛਾ ਜੀ।
ਨਾ ਘਰ ਕੋਈ ਚਿੱਠੀ, ਨਾ ਕੋਈ ਸੁੱਖ, ਨਾ ਕੋਈ ਸੁਨੇਹਾ, ਕੋਈ ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਪੰਜ ਸਾਲ ਤੱਕ ਜੀ।
ਪੰਜ ਸਾਲ ਤੱਕ ਕੋਈ ਪਤਾ ਨਹੀਂ। ਪੰਜੀ ਸਾਲੀ ਫਿਰ ਜਦੋਂ ਉਦੋਂ ਲੜਾਈ ਹਟੀ, ਸਿੱਟ ਸਪਾਏ ਹੋਇਆ, ਫਿਰ ਨਾ ਉਹ ਫਿਰ ਘਰ ਆਏ।
ਅੱਛਾ ਜੀ।
ਉੱਥੇ ਬਹਾਦਰੀ ਦੇ ਪੰਜ ਮੁਰੱਬੇ ਮਿਲੇ।
ਜੀ।
ਉਹ ਮਿਲੇ ਕਿੱਦਾਂ?
ਹਾਂਜੀ।
ਜਿਹੜੇ ਦੁਸ਼ਮਣ ਦੇ ਮੋਰਚੇ ਸੀ ਉੱਚੇ ਥਾਂ ਸੀ, ਇਹਨਾਂ ਦੇ ਜਿਹੜੇ ਮੋਰਚੇ ਸੀ ਉਹ ਨੀਵੇਂ ਥਾਂ ਸੀ।
ਹਾਂਜੀ। ਅੱਛਾ ਜੀ।
ਉਹਦੇ ਨਾਲ ਇੱਕ ਨਦੀ ਜਾਂਦੀ ਸੀ।
ਹਾਂਜੀ।
ਉਹ ਦੁਸ਼ਮਣ ਨੇ ਉੱਤੋਂ ਨਦੀ ਤੋੜ ਦਿੱਤੀ ਵੀ ਜਿਹੜਾ ਪਾਣੀ ਆ ਪਊਗਾ ਤੇ ਇਹਨਾਂ ਦੀ ਫੌਜ ਜਿਹੜੀ ਸਾਰੀ ਰੁੜ ਜਾਊਗੀ।
ਹਾਂਜੀ। ਹੂੰ।
ਉਹ ਮਤਲਬ ਜਾਣੀ ਕਿ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਰੇ ਸਿੰਘ ਸੀਗੇ, ਚੜ੍ਹਦੀ ਕਲਾ ਵਾਲੇ ਸੀ।
ਹਾਂਜੀ।
ਇਹਨੇ ਮੋਰਚੇ ਨਹੀਂ ਛੱਡੇ, ਮੋਰਚੇ ਨਹੀਂ ਛੱਡੇ।
ਅੱਛਾ ਜੀ।
ਜਿਹੜਾ ਅੰਗਰੇਜ਼ ਅਫਸਰ ਸੀਗਾ ਨਾ, ਉਹ ਦੇਖਦਾ ਸੀ।
ਹਾਂਜੀ। ਹਾਂਜੀ।
ਉਹ ਬਜ਼ੁਰਗਾਂ ਨੂੰ ਕਹਿੰਦਾ ਵੀ ਬਿਸ਼ਨ ਸਿੰਘ, ਠੰਡ ਬਹੁਤ ਆ, ਜਵਾਨ ਸਾਰੇ ਨਾ ਬਿਮਾਰ ਹੋ ਜਾਣਗੇ, ਵੀ ਤੂੰ ਮੇਰੇ ਕਹੇ ਤੇ ਮੋਰਚੇ ਛੱਡ ਦੇ, ਜਵਾਨ ਬਾਹਰ ਕੱਢ ਲਾ।
ਹਾਂਜੀ। ਹਾਂਜੀ। ਅੱਛਾ ਜੀ। ਹੂੰ।
ਉਹ ਕਹਿੰਦਾ ਸਰ ਵੀ ਮੈਂ ਤਾਂ ਨਹੀਂ ਕਹਿੰਦਾ, ਜੇ ਤੁਸੀਂ ਕਹਿੰਦੇ ਤਾਂ ਮੈਂ ਕੱਢ ਲੈਂਦਾ।
ਹੂੰ।
ਇਹਨਾਂ ਤੋਂ ਚੜ੍ਹ ਨਹੀਂ ਸੀ ਹੁੰਦਾ, ਮਤਲਬ ਮੈਂ ਕੂਣੀਆਂ ਦੇ ਭਾਰ ਨਾਲ ਚੜ੍ਹ ਚੁੜ ਕੇ ਸਾਰੇ ਉੱਤੇ ਚੜ੍ਹੇ।
ਅੱਛਾ ਜੀ।
ਚੜ੍ਹੇ ਤਾਂ ਕਹਿੰਦਾ ਬਈ ਆਪ ਉਹਨੂੰ ਵਰਦੀ ਦੀ ਪਰਵਾਹ ਨਹੀਂ ਕੀਤੀ, ਇਹਨਾਂ ਨੂੰ ਗਿੱਲੇ ਸੀਗੇ ਕੱਪੜੇ ਇਹਨਾਂ ਦੇ, ਤੇ ਚੱਕ ਕੇ ਇਹਨਾਂ ਨੂੰ ਆਪ ਕੱਢਿਆ ਉਹ ਅੰਗਰੇਜ਼ ਅਫਸਰ ਨੇ।
ਅੱਛਾ ਜੀ।
ਕੱਢ ਕੇ ਤੇ ਉਹਨਾਂ ਕਹਿੰਦਾ ਬਈ ਮੈਸ 'ਚ ਲੈ ਗਿਆ ਆਪਣੀ ਗੱਡੀ 'ਚ ਪਾ ਕੇ।
ਅੱਛਾ ਜੀ।
ਕਹਿੰਦਾ ਵੀ ਜਿਹੜੀ ਬਹੁਤ ਵਧੀਆ ਤੁਹਾਡੇ ਕੋਲ ਡਰਿੰਕ ਹੈ, ਮੇਰੇ ਜਵਾਨਾਂ ਨੂੰ ਠੰਡ ਲੱਗੀ ਹੋਊ ਆ, ਵੀ ਜਿਹੜੀ ਤੁਹਾਡੇ ਕੋਲ ਬਹੁਤ ਵਧੀਆ ਡਰਿੰਕ ਆ ਉਹ ਲਿਆਓ।
ਹਾਂਜੀ। ਹਾਂਜੀ।
ਉਹ ਕਹਿੰਦੇ ਸਰ ਵੀ ਮੈਂ ਤਾਂ ਕਦੀ ਟੱਚ ਨਹੀਂ ਕੀਤੀ।
ਹਾਂਜੀ।
ਉਹ ਕਹਿੰਦੇ ਅੱਛਾ। ਉਹ ਕਹਿੰਦੇ ਫਿਰ ਜੇ ਤੇਰੇ ਕੋਲ ਬਹੁਤ ਕੋਈ ਵਧੀਆ ਸੂਪ ਬਣਿਆ ਜਾਂ ਕੋਈ ਤਰੀ ਬਣੀ ਉਹ ਲਿਆਓ।
ਹੂੰ।
ਉਹ ਕਹਿੰਦੇ ਸਰ ਵੀ ਮੈਂ ਤਾਂ ਕਦੀ ਉਹ ਵੀ ਨਹੀਂ ਟੱਚ ਕੀਤੀ।
ਜੀ।
ਉਹ ਕਹਿੰਦੇ ਵੀ ਅੱਛਾ, ਆਂਡਿਆਂ ਦਾ ਆਮਲੇਟ ਬਣਾ ਕੇ ਲਿਆਓ।
ਹਾਂਜੀ।
ਉਹ ਕਹਿੰਦੇ ਸਰ ਮੈਂ ਤਾਂ ਉਹ ਵੀ ਕਦੀ ਟੱਚ ਨਹੀਂ ਕੀਤਾ।
ਅੱਛਾ ਜੀ।
ਉਸ ਅੰਗਰੇਜ਼ ਨੇ ਤਿੰਨ ਵਾਰੀ ਇੱਦਾਂ ਮੱਥੇ 'ਤੇ ਹੱਥ ਮਾਰਿਆ।
ਹਾਂਜੀ।
ਹੱਥ ਮਾਰ ਕੇ ਤਾਂ ਉਸੇ ਵੇਲੇ ਪੰਜ ਮਰੱਬੇ ਬਹਾਦਰੀ ਦੇ ਅਲਾਟ ਕਰ ਦਿੱਤੇ।
ਅੱਛਾ ਜੀ। ਅੱਛਾ ਜੀ।
ਅਤੇ ਉੱਥੋਂ ਫਿਰ ਬਾਅਦ ਫਿਰ ਇਹਨਾਂ ਦੀ ਰਿਟਾਇਰਮੈਂਟ ਹੋ ਜਾਂਦੀ ਆ ਜੀ।
ਹਾਂਜੀ।
ਰਿਟਾਇਰਮੈਂਟ 'ਤੇ ਆਣ ਕੇ ਫਿਰ ਪਾਕਿਸਤਾਨ ਦੇ ਵਿੱਚ ਜਿੱਥੇ ਸਾਨੂੰ ਪੰਜ ਮਰੱਬੇ ਮਿਲੇ ਸੀਗੇ, ਉੱਥੇ ਚਲੇ ਗਏ।
ਹਾਂਜੀ। ਕਿ ਕਿਹੜਾ ਪਿੰਡ ਸੀ ਪਾਕਿਸਤਾਨ ਦੇ ਵਿੱਚ ਜੀ?
ਉਹ ਬੱਤੀ ਟੂ ਐਲ ਚੱਕ ਸੀਗਾ ਜੀ, ਤਹਿਸੀਲ ਉਕਾੜਾ, ਜ਼ਿਲ੍ਹਾ ਮਿੰਟਗੋਮਰੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂ, ਕੋਈ ਗੱਲ ਮੇਰੀ ਕੋਈ ਸੁਣਦਾ ਹੋਵੇ ਵੀਡੀਓ ਦੇ ਦੇ ਵਿੱਚ, ਸਾਡੇ ਮਕਾਨ ਦੀ ਰਸਾਲਦਾਰ ਬਿਸ਼ਨ ਸਿੰਘ ਦੀ ਸਾਨੂੰ ਫੋਟੋ ਬਣਾ ਕੇ ਸਾਨੂੰ ਮੋਬਾਈਲ 'ਤੇ ਜ਼ਰੂਰ ਭੇਜੇ।
ਮਿੱਤਰੋ, ਪਾਕਿਸਤਾਨ ਵਾਲੇ ਭਰਾ ਬਹੁਤ ਦੇਖਦੇ ਆਪਣਾ ਚੈਨਲ ਜੀ, ਵੀ ਫੋਟੋ ਖਿੱਚ ਕੇ ਐਡਰੈਸ ਬਾਪੂ ਜੀ ਨੇ ਪੂਰਾ ਦੱਸਤਾ ਵੀ ਮਕਾਨ ਦੀ ਫੋਟੋ ਜ਼ਰੂਰ ਤੁਸੀਂ ਖਿੱਚ ਕੇ ਭੇਜਣੀ ਹੈ, ਸੁਨੇਹਾ ਪਾਕਿਸਤਾਨ ਵਾਲੇ ਭਰਾਵਾਂ ਨੂੰ ਸਾਡਾ ਜੀ।
ਮਾਲਾ ਵਾਲੇ ਕਰਕੇ ਉਹਨਾਂ ਨੂੰ ਪਿੰਡ ਸਾਦੇ ਬਜ਼ੁਰਗਾਂ ਬੰਦਿਆਂ ਨੂੰ ਪਤਾ ਹੋਣਾ।
ਅੱਛਾ ਜੀ।
ਬਹੁਤ ਵੱਡਾ ਹਾਤਾ ਸੀ, ਬਹੁਤ ਵੱਡਾ ਸੀ, ਵੀਹ ਮਹੀਆਂ ਸੀ, ਸਭ ਕੁਛ ਬਹੁਤ ਵੱਡਾ ਜੁਗਾੜ ਸੀ।
ਅੱਛਾ ਜੀ।
ਜਿੱਦਣ ਘਰ ਛੱਡਿਆ ਇੱਕ ਸੌ ਵੀਹ ਬੋਰੀਆਂ ਕਣਕ ਦੀਆਂ ਲੱਗੀਆਂ ਸੀ, ਛੋਲੇ ਘਰਾਂ ਦੇ ਭਰੇ ਹੋਏ ਸੀਗੇ ਅਤੇ ਘੋੜੀਆਂ ਮੱਝਾਂ ਸਾਰੀਆਂ ਮਤਲਬ ਜਾਣੀ ਕਿ ਉੱਦਾਂ ਛੱਡ ਕੇ ਆ ਗਿਆ ਸੀ।
ਹਾਂਜੀ। ਅੱਛਾ ਜੀ। ਅੱਛਾ ਜੀ।
ਹਾਂਜੀ, ਇੱਕ ਘੋੜੀ ਜਿਹੜੀ ਅੰਗਰੇਜ਼ ਗੌਰਮੈਂਟ ਨੇ ਸਾਨੂੰ ਦਿੱਤੀ ਸੀ ਬਰੀਡਿੰਗ ਵਾਸਤੇ, ਥਾਰੋਬਰੇਡ।
ਅੱਛਾ ਜੀ। ਅੱਛਾ ਜੀ।
ਉਹ ਘੋੜੀ ਜਿਹੜੀ ਸੀਗੀ ਰੇਸਰ ਘੋੜੀ ਸੀਗੀ ਅਤੇ ਚੰਗੀ ਮਤਲਬ ਬਰੀਡ ਵਾਸਤੇ ਉਹ ਚੰਗੇ ਸਰਦਾਰਾਂ ਨੂੰ ਦਿੱਤੀ ਸੀਗੀ ਜੀ।
ਠੀਕ ਹੈ ਜੀ।
ਉਸ ਘੋੜੀ ਦਾ ਹਰ ਤਿੰਨ ਮਹੀਨੇ ਜੀ ਮਲਾਜਾ ਹੁੰਦਾ ਸੀ।
ਅੱਛਾ ਜੀ।
ਅੰਗਰੇਜ਼ ਡਾਕਟਰ ਆਉਂਦਾ ਸੀ, ਚਿੱਟਾ ਰੁਮਾਲ ਲੈ ਕੇ ਘੋੜੀ ਦੇ ਕੰਨਾਂ 'ਚ ਅਤੇ ਖੋਚਾਂ 'ਚ ਮਾਰਦਾ ਸੀ।
ਹਾਂਜੀ। ਹਾਂਜੀ।
ਜੇ ਮਤਲਬ ਰੁਮਾਲ ਕਾਲਾ ਹੋ ਗਿਆ ਨਾ ਤਾਂ ਮੁਰੱਬਾ ਕੱਟਿਆ ਜਾਂਦਾ ਸੀ।
ਹਾਂਜੀ। ਅੱਛਾ ਜੀ।
ਇੰਨੀ ਦੇਖਭਾਲ ਹੁੰਦੀ ਸੀ। ਸਰਕਾਰੀ ਸਾਹਨ ਰੱਖਿਓ ਸੀ ਉਹਨੇ ਹਸਪਤਾਲਾਂ ਦੇ ਵਿੱਚ ਬਰੀਡਿੰਗ ਵਾਸਤੇ ਥਾਰੋਬਰੇਡ ਦੇ।
ਅੱਛਾ ਜੀ। ਅੱਛਾ ਜੀ।
ਘੋੜੀ ਉਹ ਉੱਥੋਂ ਪ੍ਰੈਗਨੈਂਟ ਹੋ ਕੇ ਆਈ, ਉਹ ਜੀ ਘੋੜੀ ਜਿਹੜੀ ਸੀ, ਉਹ ਘੋੜੀ ਆਣ ਕੇ ਇੱਥੇ ਸਾਡੇ ਕੋਲ ਸੂਈ।
ਜੀ। ਅੱਛਾ ਜੀ।
ਉਹ ਸੂਣ ਤੋਂ ਬਾਅਦ ਉਹਨੂੰ ਬਛੇਰਾ ਦਿੱਤਾ, ਬਛੇਰਾ ਦਿੱਤਾ ਬਹੁਤ ਕਮਾਲ ਦਾ ਉਸ ਬਛੇਰੇ ਘੋੜੀ ਨੇ ਇੱਥੇ ਆਣ ਕੇ।
ਅੱਛਾ ਜੀ। ਅੱਛਾ ਜੀ।
ਅੱਛਾ, ਫਿਰ ਉਸ ਤੋਂ ਬਾਅਦ ਬਛੇਰਾ ਜਿਹੜਾ ਸੀਗਾ ਨਾ ਜੀ, ਉਹ ਪੂਰਾ ਜਵਾਨ ਹੋਇਆ, ਮਤਲਬ ਦੇਖਣ ਦੇ ਲਾਇਕ ਸੀ, ਇੰਨਾ ਵਧੀਆ ਬਛੇਰਾ ਦਿੱਤਾ ਘੋੜੀ ਨੇ।
ਠੀਕ ਹੈ ਜੀ।
ਉਹ ਘੋੜੀ ਰੇਸਰ ਘੋੜੀ ਸੀ, ਕਿਤੇ ਹਰ ਕੇ ਨਹੀਂ ਸੀ ਆਉਂਦੀ। ਹਾ ਇਲਾਹਾਬਾਦ, ਹੈਦਰਾਬਾਦ, ਕਲਕੱਤੇ, ਦਿੱਲੀ ਜਿੱਥੇ ਜਾਂਦੀ ਪਹਿਲੇ ਨੰਬਰ 'ਤੇ ਆਉਂਦੀ ਸੀ ਘੋੜੀ, ਇੰਨੀ ਰੇਸਰ ਘੋੜੀ ਲੱਗੀ ਹੋਈ ਸੀ ਉਹ।
ਅੱਛਾ ਅੱਛਾ ਜੀ।
ਅਤੇ ਉਹ ਉਸ ਤੋਂ ਬਾਅਦ ਫਿਰ ਉਹ ਬਛੇਰਾ ਜਿਹੜਾ ਸੀ ਨਾ, ਅਸੀਂ ਉਹ ਮੰਡੀ ਵੇਚਿਆ।
ਅੱਛਾ ਜੀ।
ਇੱਥੋਂ ਤੋਰਿਆ ਸਵੇਰ ਨੂੰ, ਦੁਪਹਿਰੇ ਇੱਕ ਇੱਕ ਸਟੇ, ਇੱਕ ਰਾਤ ਸਟੇ ਕੀਤਾ ਢਿਲਵੀਂ, ਦੂਈ ਲਾ ਦੂਏ ਦਿਨ ਜਾ ਕੇ ਦੁਪਹਿਰ ਨੂੰ ਲਾਤਾ ਅੰਮ੍ਰਿਤਸਰ ਮੰਡੀ।
ਹਾਂਜੀ। ਅੱਛਾ ਜੀ।
ਇੱਥੋਂ ਤੋਰ ਕੇ ਘੜਿਆ ਘੋੜਾ, ਜਾਂਦਿਆਂ ਲਿਜਾ ਕੇ ਮੰਡੀ 'ਚ ਖੜ੍ਹਾ ਕੀਤਾ।
ਅੱਛਾ ਜੀ।
ਜਾਂਦਿਆਂ ਉਹਨਾਂ ਸਮਿਆਂ 'ਚ ਬਤਾਲੀ ਸੌ ਦਾ ਘੋੜਾ ਵਿਕ ਗਿਆ ਉਹ।
ਕਿਹੜੇ ਸੰਨ ਦੀ ਗੱਲ ਹੋਣੀ ਬਾਪੂ ਜੀ ਇਹ?
ਇਹ ਬਵੰਜਾ ਤਰਵੰਜਾ ਦੀਆਂ ਜੀ, ਇਹ ਬਵੰਜਾ ਤਰਵੰਜਾ ਦੀਆਂ ਗੱਲਾਂ ਆ।
ਅੱਛਾ ਜੀ। ਠੀਕ ਹੈ ਜੀ। ਉਧਰੋਂ ਘੋੜੀ ਮਤਲਬ ਪਾਕਿਸਤਾਨ ਤੋਂ ਫਿਰ ਨਾਲ ਹੀ ਲੈ ਆਏ ਸੀ ਇੱਧਰ ਜੀ?
ਨਾਲ ਹੀ ਲਾਇਆ ਸੀਗਾ ਅਸੀਂ, ਉਸ ਘੋੜੀ 'ਤੇ ਚੜ੍ਹ ਕੇ ਆਏ ਹਾਂ ਜੀ।
ਅੱਛਾ, ਉਧਰੋਂ ਪਾਕਿਸਤਾਨ ਤੋਂ ਜੀ।
ਹਾਂ, ਜਦੋਂ ਥੱਕ ਜਾਂਦਾ ਸੀ ਵਾਰੋ ਵਾਰੀ ਸਾਡੀ ਮਾਤਾ ਜੀ ਜਾਂ ਸਾਡੇ ਬਜ਼ੁਰਗ ਜਾਂ ਅਸੀਂ, ਮੇਰੇ ਤੋਂ ਵੱਡਾ ਜਿਹੜਾ ਸੀ, ਅਤੇ ਸਾਨੂੰ ਫਿਰ ਉੱਤੇ ਫੜ ਕੇ ਬਹਾਲ ਕੇ ਅਤੇ ਨਾਲ ਤੋਰ ਲੈਂਦੇ ਸੀਗੇ।
ਹਾਂਜੀ। ਹਾਂਜੀ। ਹਾਂਜੀ।
ਨਾਲ ਗੱਡਾ ਸੀਗਾ, ਗੱਡਿਆਂ ਦੇ ਉੱਤੇ ਸਮਾਨ ਲੱਦਿਆ ਸੀ ਅਤੇ ਮਾਤਾ ਜੀ ਸਾਰੇ ਸਮਾਨ ਸਾਰਾ ਜਿਹੜਾ ਸੀਗਾ ਉਹ ਗੱਡਿਆਂ ਦੇ ਉੱਤੇ ਮਾੜਾ ਮੋਟਾ ਰਾਸ਼ਨ ਪਾਣੀ ਜੋ ਸੀ, ਜਿੱਥੇ ਰਾਤ ਪਾਣੀ ਅਟਕ ਲੈਣਾ ਘੋੜੀ ਨੂੰ ਵੀ ਨਾਲ।
ਅੱਛਾ ਅੱਛਾ ਜੀ। ਹਾਂਜੀ। ਹੂੰ। ਹਾਂਜੀ।
ਉਹ ਫਿਰ ਇੱਥੋਂ ਸਿੱਧੇ ਨਹੀਂ ਸੀ ਆਉਂਦੇ ਅਤੇ ਬੱਲੋ ਕੋਈ ਹੈਡ ਥਾਣੀ ਉੱਪਰ ਦੀ ਘੁੰਮ ਕੇ ਆਉਣਾ ਪਿਆ, ਇੱਕ ਮਹੀਨਾ ਲੱਗ ਗਿਆ
ਅੱਛਾ ਜੀ। ਅੱਛਾ ਜੀ, ਆਉਂਦਿਆਂ ਨੂੰ ਪਾਕਿਸਤਾਨ ਤੋਂ ਇੱਥੇ ਆਉਂਦਿਆਂ ਨੂੰ।
ਆਉ ਇੱਥੇ ਆਉਂਦਿਆਂ ਨੂੰ।
ਜੇ ਆਪਾਂ ਬਾਰਡਰ ਦੀ ਗੱਲ ਕਰੀਏ ਬਾਪੂ ਜੀ, ਮੈਨੂੰ ਲੱਗਦਾ ਵੀ ਸੌ ਸਵਾ ਸੌ ਕਿਲੋਮੀਟਰ ਹੀ ਹੋਣਾ ਬਾਰਡਰ ਨੂੰ ਸਿੱਧਾ ਤਾਂ।
ਇਹ ਉਹ ਤਾਂ ਇਹ ਤਾਂ ਲੱਗ ਗਿਆ, ਤਾਂ ਮਤਲਬ ਬੰਦਾ ਸਵੇਰੇ ਗਿਆ ਅਤੇ ਸ਼ਾਮ ਨੂੰ ਮੁੜ ਆਉਂਦਾ।
ਹਾਂਜੀ।
ਉਹ ਫਿਰ ਸਾਨੂੰ ਇੱਕ ਮਹੀਨਾ ਲੱਗ ਗਿਆ ਅਤੇ ਇੱਥੇ ਘਰਦਿਆਂ ਨੂੰ ਚਿੰਤਾ ਹੋ ਗਈ ਵੀ ਵੱਢ ਵਢਾਂਗਾ ਬਹੁਤ ਆ, ਵੀ ਮਤਲਬ ਜਾਣੀ ਕਿ ਬਹੁਤ ਹਾਲਾਤ ਖਰਾਬ ਹੋਏ ਹੋ ਆ, ਵੀ ਚਲੋ ਦੇਖ ਕੇ ਆਈਏ।
ਅੱਛਾ ਜੀ। ਹਾਂਜੀ। ਹੂੰ।
ਇੱਥੋਂ ਮੇਰੇ ਚਾਚਾ ਜੀ ਅਤੇ ਇੱਕ ਮੇਰੇ ਬਾਬਾ ਜੀ ਦੇ ਭਰਾ ਸੀਗੇ, ਉਹ ਫਿਰ ਇੱਥੋਂ ਗਏ ਜੀ ਦੇਖਣ।
ਹਾਂਜੀ।
ਉਹ ਜਿਹੜਾ ਸੀਗਾ ਕੈਂਪ ਸੀ, ਬਹੁਤ ਵੱਡਾ ਸੀ।
ਅੱਛਾ ਜੀ।
ਸਾਰੇ ਪੰਜਾਂ ਸੱਤਾਂ ਚੱਕਾਂ ਦੇ ਬੰਦੇ ਇਕੱਠੇ ਹੋ ਕੇ ਆਉਂਦੇ, ਇੱਕ ਤੇ ਪੰਜਾਂ ਚੌਂ ਮੀਲਾਂ ਦੇ ਵਿੱਚ ਸੀਗਾ।
ਅੱਛਾ ਜੀ।
ਅਤੇ ਪਤਾ ਹੁਣ ਲੱਭਣਾ ਕਿੱਦਾਂ ਸੀ ਭਈ ਲੱਭਣੇ, ਲੱਭਦੇ ਲੱਭਦਿਆਂ ਫਿਰ ਸਾਡੇ ਚਾਚੇ ਨੇ ਘੋੜੀ ਪਛਾਣ ਲਈ ਵੀ ਸਾਡੀ ਘੋੜੀ ਉਹ ਖੜ੍ਹੀ ਆ।
ਹੂੰ। ਅੱਛਾ, ਘੋੜੀ ਦੀ ਪਛਾਣ ਆ ਗਈ ਜੀ।
ਘੋੜੀ ਦੀ ਪਛਾਣ ਆ ਗਈ।
ਠੀਕ ਹੈ ਜੀ।
ਘੋੜੀ ਪਛਾਣ ਕੇ ਫਿਰ ਉਹ ਮਤਲਬ ਜਾਣੀ ਕਿ ਉਹਦੇ ਉੱਥੇ ਇਕੱਠੇ ਹੋ ਗਏ ਸਾਰੇ।
ਹਾਂ ਜੀ।
ਇਕੱਠੇ ਹੋ ਕੇ ਫਿਰ ਹਫ਼ਤੇ ਬਾਅਦ ਫਿਰ ਉੱਥੋਂ ਇੱਥੇ ਤਾਈਂ ਪਹੁੰਚੇ ਜੀ।
ਅੱਛਾ ਜੀ।
ਹਾਂਜੀ, ਫਿਰ ਉਹ ਘੋੜੀ ਸਾਡੇ ਕੋਲ ਆਈ ਅਤੇ ਘੋੜੀ ਨੇ ਫਿਰ ਉਹ ਵਛੇਰਾ ਦਿੱਤਾ।
ਹਾਂਜੀ।
ਵਛੇਰਾ ਦਿੱਤਾ, ਫਿਰ ਉਹ ਮੰਡੀ ਵੇਚ ਵੇਚਿਆ ਉੱਥੇ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਇੱਕ ਇੱਥੇ ਸਾਡੇ ਲਾਗੇ ਆ ਖੁਸਰਾਪੁਰ ਪਿੰਡ ਹੈ, ਇੱਥੇ ਸਰਦਾਰ ਸੇਵਾ ਸਿੰਘ ਹੋਣੀ ਸੀ, ਉਹਨਾਂ ਕੋਲ ਅਵਲਖ ਘੋੜਾ ਸੀ ਬਹੁਤ ਕਮਾਲ ਦਾ।
ਹਾਂਜੀ। ਅੱਛਾ ਜੀ।
ਉਹ ਤੋਂ ਮਲਾਈ ਘੋੜੀ ਨੂੰ, ਫਿਰ ਅਵਲਖ ਵਛੇਰੀ ਦਿੱਤੀ।
ਅੱਛਾ ਜੀ।
ਕਿਆ ਬਾਤਾਂ ਸੀ ਉਹਨੂੰ, ਇੱਦਾਂ ਦੇ ਅੱਜ ਕੱਲ੍ਹ ਡੱਬ ਲੱਗ ਨਹੀਂ ਸਕਦੇ ਜਿੱਦਾਂ ਦੇ ਉਹਨੂੰ ਘੜ ਘੜ ਕੇ ਡੱਬ ਲੱਗੇ ਸੀ, ਇੰਨਾ ਸੁਨੱਖ ਅਤੇ ਹੁਸਨ ਸੀਗਾ।
ਅੱਛਾ ਜੀ।
ਉਹ ਫਿਰ ਸਾਡੇ ਪਿੰਡ ਇੱਥੇ ਇੱਕ ਮਾਝੇ ਦਾ ਪਰਿਵਾਰ ਬੈਠਾ, ਇਹ ਪਟਿਆਲਿਆਂ ਨਾਲ ਉਹਨਾਂ ਦੀ ਗੱਲਬਾਤ ਬਹੁਤ ਸੀਗੀ ਰਾਜਿਆਂ ਨਾਲ।
ਪਟਿਆਲੇ ਰਾਜੇ ਨਾਲ ਜੀ। ਅੱਛਾ ਜੀ।
ਉਹ ਘੋੜੀ ਭਾਲਦੇ ਫਿਰਦੇ ਸੀਗੇ।
ਅੱਛਾ ਜੀ।
ਉਹ ਫਿਰ ਕਹਿੰਦੇ ਵੀ ਸਾਡੇ ਪਿੰਡ ਇੱਕ ਘੋੜੀ ਹੈਗੀ ਆ, ਤਾਂ ਉਹ ਕਿਤੇ ਇੱਥੇ ਆਏ ਤਾਂ ਉਹ ਦੇਖਣ ਆ ਗਏ ਘਰ।
ਹਾਂਜੀ।
ਉਹ ਫਿਰ ਖਹਿੜੇ ਪੈ ਗਏ।
ਅੱਛਾ ਜੀ।
ਉਹ ਬਜ਼ੁਰਗ ਤਾਂ ਮੰਨਣ ਵੀ ਚਲੋ ਦੇ ਦਿੰਦੇ, ਅਤੇ ਸਾਡਾ ਚਾਚਾ ਨਾ ਮੰਨੇ ਵੀ ਕਹੇ ਵੀ ਇਹ ਦੇਣੀ ਨਹੀਂ।
ਅੱਛਾ ਜੀ।
ਅੱਛਾ, ਕਰਦਿਆਂ ਕਰਾਉਂਦਿਆਂ ਉਹ ਜੀ ਘੋੜੀ ਲੈ ਗਏ।
ਅੱਛਾ ਜੀ।
ਘੋੜੀ ਲੈ ਗਏ। ਘੋੜੀ ਕੀ ਗੱਲਾਂ ਕਰਦਾ ਤੂੰ, ਘੋੜੀ ਉੱਦਾਂ ਦੀ ਅੱਜ ਹੋਵੇ ਤਾਂ ਮੈਂ ਕਹਿੰਦਾ ਵੀ ਉਹ ਵੀਹ ਲੱਖ ਦੀ ਘੋੜੀ ਨਾ ਉਹਨਾਂ ਦੀ ਕੋਈ ਦੇਵੇ।
ਹੂੰ।
ਉਹਨਾਂ ਸਮਿਆਂ ਦੇ ਵਿੱਚ ਇੰਨੀ ਸੁਨੱਖੀ, ਇੰਨੀ ਵਧੀਆ। ਉਹ ਫਿਰ ਉਹ ਪਟਿਆਲੇ ਵਾਲੇ ਰਾਜੇ ਲੈ ਗਏ ਜੀ।
ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਫਿਰ ਘੋੜੀ ਉਹ ਸਾਡੇ ਕੋਲ ਰਹੀ।
ਅੱਛਾ ਜੀ।
ਘੋੜੀ ਫਿਰ ਉਸ ਤੋਂ ਬਾਅਦ ਦੋ ਤਿੰਨ ਕੁ ਸਾਲ ਬਾਅਦ ਘੋੜੀ ਫਿਰ ਪੂਰੀ ਹੋ ਗਈ ਜੀ ਉਹ।
ਅੱਛਾ ਜੀ।
ਹਾਂਜੀ, ਉੱਧਰ ਫਿਰ ਸਾਡੇ ਬਜ਼ੁਰਗ ਰੋਏ।
ਹਾਂ।
ਜਿੱਦਣ ਫਿਰ ਸਾਡੀ ਘੋੜੀ ਉਹ ਪੂਰੀ ਹੋਈ ਨਾ, ਉੱਦਣ ਫਿਰ ਬਜ਼ੁਰਗ ਰੋਏ।
ਹਾਂਜੀ। ਨਹੀਂ, ਪ੍ਰੇਮ ਹੁੰਦਾ ਜਾਨਵਰ ਨਾਲ।
ਉਹ ਇੰਨਾ ਪ੍ਰੇਮ ਨੇ ਇੰਨਾ ਸੀ।
ਹਾਂ।
ਹਾਂਜੀ, ਉਹਨੂੰ ਤਾਂ ਇੱਦਾਂ ਜਦੋਂ ਲੱਤ 'ਚ ਲੱਤ ਮਾਰਦੇ ਨਾਲ ਲੰਮੀ ਪੈ ਜਾਂਦੀ ਸੀ ਘੋੜੀ।
ਅੱਛਾ ਜੀ।
ਜੇ ਕਿਤੇ ਸਵਾਰ ਡਿੱਗ ਪਿਆ ਤਾਂ ਕਿਤੇ ਹਿਲਦੀ ਥੋੜ੍ਹਾ ਸੀ।
ਹੂੰ।
ਉਹਨੇ ਕਈ ਵਾਰੀ ਗੇਮਾਂ ਕਰਨੀਆਂ, ਲੰਮੀ ਪੈ ਜਾਣਾ, ਕਹਿਣਾ ਮੇਰੇ ਤੋਂ ਉੱਠ ਨਹੀਂ ਹੁੰਦਾ, ਘੋੜੀ ਨੇ ਨਾਲ ਲੰਮੀ ਪੈ ਜਾਣਾ।
ਹਾਂਜੀ।
ਉਹ ਸਵਾਰ ਨੂੰ ਲੈ ਕੇ ਉੱਠ ਕੇ ਫੇਰ ਖੜ੍ਹੀ ਹੋ ਜਾਣਾ।
ਹੂੰ।
ਹਾਂਜੀ, ਅਤੇ ਇੰਨਾ ਮਤਲਬ ਜਾਣੀ ਕਿ ਉਹਦੇ ਨਾਲ ਸਾਡਾ ਪ੍ਰੇਮ ਸੀਗਾ।
ਹੂੰ।
ਸਾਡੇ ਮੇਰੇ ਤੋਂ ਵੱਡੇ ਸਾਰੇ, ਅਸੀਂ ਸਾਰੇ ਉਹ 'ਤੇ ਝੂਟਾ ਲੈਂਦੇ ਰਹੇ ਹਾਂ ਜੀ।
ਅੱਛਾ ਜੀ।
ਹਾਂਜੀ, ਅਤੇ ਗੱਲ ਇੱਦਾਂ ਵੀ ਉਹ ਭਾਗਾਂ ਵਾਲੀ ਘੋੜੀ, ਕਰਮਾਂ ਵਾਲੀ ਘੋੜੀ ਸੀਗੀ ਅਤੇ ਮ ਉਦੋਂ ਦੀਆਂ ਘੋੜੀਆਂ ਚੱਲੀਆਂ ਆਉਂਦੀਆਂ ਸੀ।
ਠੀਕ ਹੈ ਜੀ। ਹਾਂ।
ਉਸ ਤੋਂ ਬਾਅਦ ਫਿਰ ਸਾਡੇ ਬਾਬਾ ਜੀ ਨੂੰ ਬਹੁਤ ਇਸ ਗੱਲ ਦਾ ਸ਼ੌਕ ਸੀ, ਫਿਰ ਸਾਡੇ ਪਿਤਾ ਜੀ ਨੂੰ ਬਹੁਤ ਸ਼ੌਕ ਸੀ, ਫਿਰ ਸਾਨੂੰ ਆ ਗਿਆ।
ਹਾਂਜੀ। ਜੀ। ਹਾਂਜੀ।
ਹੁਣ ਛੇਵੀਂ ਪੀੜ੍ਹੀ ਦੇ ਵਿੱਚ ਅਸੀਂ ਇਹਨੂੰ ਹੈਂਡ ਓਵਰ ਕਰਤਾ ਵੀ ਹੁਣ ਤੂੰ ਸਾਂਭ ਲਾ।
ਠੀਕ ਹੈ ਵੀ ਹੁਣ ਭਾਈ ਵਾਗਡੋਰ ਤੇਰੇ ਹੱਥ ਆ ਜੀ।
ਹੁਣ ਹੁਣ ਬਾਗਡੋਰ ਇਹਨੂੰ ਦੇ ਦਿੱਤੀ ਆ।
ਹਾਂ ਜੀ।
ਕੋਈ ਗੱਲ ਸਾਨੂੰ ਪੁੱਛਣੀ, ਕੋਈ ਦੱਸਣੀ, ਕੋਈ ਗੱਲ ਆ, ਉਹ ਅਸੀਂ ਦੱਸਦੇ ਹਾਂ।
ਹੂੰ।
ਸਾਂਭਣਾ ਹੁਣ ਇਹਦਾ ਇਹਦਾ ਕੰਮ ਆ।
ਬਿਲਕੁਲ ਬਿਲਕੁਲ
ਹਾਂ, ਅਤੇ ਮਹਾਰਾਜ ਦੀ ਕਿਰਪਾ ਆ, ਇਹ ਘੋੜੀਆਂ ਦੇ ਕਰਕੇ ਖਰਿਆ ਅਸੀਂ ਇੱਥੇ ਤੱਕ ਪਹੁੰਚ ਗਏ ਹਾਂ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਖਰਿਆ ਕਿਹੜੇ ਜਨਮ 'ਤੇ ਅਸੀਂ ਭਾਗ ਖਾ ਰਹੇ ਹਾਂ।
ਹਾਂਜੀ ਹਾਂਜੀ।
ਹਾਂਜੀ, ਅਤੇ ਮਹਾਰਾਜ ਨੇ ਸਾਰੀਆਂ ਸਹੂਲਤਾਂ ਦਿੱਤੀਆਂ ਆ।
ਹੂੰ।
ਹਾਂਜੀ, ਆਹ ਸਾਡੀ ਪਾਕਿਸਤਾਨ ਤੋਂ ਆਉਣ ਦੀ ਸਾਰੀ ਸਾਡੀ ਡਿਟੇਲ ਆ ਜੀ।
ਠੀਕ ਹੈ ਜੀ। ਹੂੰ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਜਿਹੜੇ ਬਾਹਰ ਆਪਾਂ ਐਂਟਰ ਕਰਦੇ ਸਮੇਂ ਫੋਟੋ ਲੱਗੀ ਹੋਈ, ਤੁਹਾਡੇ ਪੜਦਾਦਾ ਜੀ ਨੇ ਉਹ ਜੀ?
ਸਾਡੇ ਪੜਦਾਦਾ ਜੀ ਨੇ ਜੀ, ਉਹ ਸੌ ਸਾਲ ਤੋਂ ਉੱਪਰ ਹੋ ਕੇ ਪੂਰੇ ਹੋਏ ਜੀ।
ਅੱਛਾ ਜੀ। ਅੱਛਾ ਜੀ।
ਦੇਖੋ ਵੀ ਅਸੀਂ ਪੜੋਤੇ ਸੀ ਨਾ, ਪੜੋਤੇ ਸੱਗਾ, ਸਾਡੇ ਨਿਆਣੇ ਵੀ ਉਹਨਾਂ ਦੇ ਹੱਥਾਂ 'ਚ ਖੇਲ ਗਏ।
ਹਾਂ ਜੀ। ਵਾਹ ਜੀ ਵਾਹ।
ਤੇ
ਮਤਲਬ ਉਹ ਪੰਜਵੀਂ ਪੀੜ੍ਹੀ ਤੱਕ ਦੇਖ ਗਏ ਜੀ ਆਪਦੀ।
ਛੇਵੀਂ ਤਾਈਂ, ਆ ਪੰਜਵੀਂ ਤਾਈਂ, ਪੰਜਵੀਂ ਦੇ ਦੇਖ ਗਿਆ ਜੀ।
ਅੱਛਾ, ਪੰਜਵੀਂ ਤਾਈਂ ਦੇਖ ਗਏ, ਬਹੁਤ ਵੱਡੀ ਗੱਲ ਹੈ ਜੀ।
ਬਹੁਤ ਵੱਡੀ ਗੱਲ ਆ। ਹਾਂਜੀ ਹਾਂ, ਖਿਲਾ ਕੇ ਗਏ ਜੀ।
ਪੰਜਵੀਂ ਪੰਜਵੀਂ ਪੀੜ੍ਹੀ ਤੱਕ ਹੱਥਾਂ 'ਚ ਖਿਲਾ ਗਏ ਉਹ ਆਪਣੇ ਖਿਲਾ ਗਏ।
ਹਾਂਜੀ, ਤਿਹੱਤਰ 'ਚ ਡੈਥ ਹੋਈ ਜੀ ਉਹਨਾਂ ਦੀ, ਤਿਹੱਤਰ 'ਚ।
ਹਾਂ। ਅੱਛਾ ਜੀ।
ਉੱਨੀ ਸੌ ਉੱਨੀ ਦਾ ਪੈਨਸ਼ਨ ਸੀਗੇ ਜੀ, ਉੱਨੀ ਸੌ ਉੱਨੀ 'ਚ ਪੈਨਸ਼ਨ ਆ ਗਏ ਸੀਗੇ।
ਅੱਛਾ ਜੀ। ਵਾਹ ਜੀ ਵਾਹ।
ਅਤੇ ਇਹ ਤੁਸੀਂ ਦੇਖ ਲਓ ਵੀ ਬੱਤੀ ਦੰਦ ਕਾਇਮ ਸੀ, ਸੁਣਦਾ ਕਾਇਮ ਸੀ, ਗੁਰੂ ਘਰ ਰੋਜ਼ ਜਾਣਾ, ਹਰ ਸਾਲ ਦੇ ਹਰ ਮਹੀਨੇ ਦੇ ਮਹੀਨੇ ਸਹਿਜ ਪਾਠ ਦਾ ਭੋਗ ਪਾਉਣਾ, ਚੱਲਦੇ ਫਿਰਦੇ ਗਏ।
ਹਾਂ, ਹਾਂਜੀ ਹਾਂਜੀ। ਅੱਛਾ ਜੀ। ਵਾਹ ਜੀ ਵਾਹ।
ਇੱਦਾਂ ਦਾ ਸਰੀਰ ਸੀ ਉਹਨਾਂ ਦਾ, ਤੇ ਗੁਰੂ ਘਰ ਨਾਲ ਬਹੁਤ ਜੁੜੇ ਹੋ ਸੀਗੇ।
ਜਿਹੜਾ ਆਪਣੇ ਪੰਜਾਬੀਆਂ ਦਾ ਪਿਛੋਕੜ ਰਿਹਾ ਜੀ ਨਾ, ਚੰਗੀਆਂ ਖੁਰਾਕਾਂ, ਚੰਗੀ ਸੋਚ ਹੈ ਨਾ, ਜਿਵੇਂ ਤੁਸੀਂ ਵੀ ਦੱਸਿਆ ਵੀ ਉੱਥੇ ਜਦੋਂ ਨੀਵੀਂ ਜਗ੍ਹਾ 'ਤੇ ਆਪਣੀ ਫੌਜ ਤੀ, ਉੱਚੀ ਜਗ੍ਹਾ 'ਤੇ ਦੁਸ਼ਮਣ ਦੀ ਫੌਜ ਹੈ ਨਾ, ਵੀ ਆਪਦੇ ਅੱਡੇ ਨਹੀਂ ਛੱਡੇ ਉਹਨਾਂ ਨੇ, ਫਿਰ ਵੀ ਆਪਦਾ ਮੋਰਚਾ ਨਹੀਂ ਛੱਡਿਆ।
ਹਾਂਜੀ ਹਾਂਜੀ ਹਾਂਜੀ, ਨਹੀਂ ਛੱਡੇ ਹਾਂ,
ਅਤੇ ਹੁਣ ਸਮਾਂ ਬਾਪੂ ਜੀ ਬਹੁਤ ਬਦਲ ਗਿਆ, ਤੁਸੀਂ ਆਪਦੇ ਸਮੇਂ 'ਚ ਵੀ ਬਹੁਤ ਚੰਗਾ ਸਮਾਂ ਦੇਖਿਆ ਹੈ ਨਾ, ਅਤੇ ਹੁਣ ਦਾ ਸਮਾਂ ਦੇਖ ਕੇ ਕਿਵੇਂ ਜਿਹਾ ਲੱਗਦਾ ਜੀ ਤੁਹਾਨੂੰ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਹੁਣ ਤਾਂ ਸਮਾਂ ਜਿਹੜਾ ਓਨਾ ਵਧੀਆ ਨਹੀਂ ਲੱਗਦਾ ਜਿੰਨਾ ਪਿਛਲਾ ਸਮਾਂ ਵਧੀਆ ਸੀ।
ਜੀ।
ਉਸ ਸਮੇਂ ਦੇ ਵਿੱਚ ਹਰ ਇੱਕ ਬੰਦੇ ਨਾਲ ਪਿਆਰ ਸੀ, ਆਉਣ ਜਾਣ ਰਿਸ਼ਤੇਦਾਰੀ, ਨਾਨਕੇ ਚੱਲ ਗਿਆ ਦਸ ਦਿਨ ਰਹਿ ਆਏ, ਭੂਆ ਦੇ ਚੱਲ ਗਿਆ ਦਸ ਦਿਨ ਰਹਿ ਆਏ, ਕਿਤੇ ਮਾਸੀ ਦੇ ਚੱਲ ਗਿਆ ਦਸ ਦਿਨ ਰਹਿ ਆਏ, ਉਹ ਗੱਲਾਂ ਸਾਰੀਆਂ ਕੱਲ ਹੋ ਗਈਆਂ।
ਹੂੰ ਹੂੰ। ਹਾਂ ਜੀ। ਹਾਂਜੀ।
ਅੱਜ ਦੇ ਨਿਆਣਕਿਆਂ ਨੂੰ ਇਹਨਾਂ ਨਹੀਂ ਪਤਾ ਵੀ ਸਾਡੇ ਨਾਨਕੇ ਕਿੱਥੇ ਆ, ਸਾਡੀ ਭੂਆ ਕਿੱਥੇ ਆ, ਸਾਡੀ ਮਾਸੀ ਕਿੱਥੇ ਆ।
ਹਾਂ। ਹੂੰ।
ਅੱਜ ਦੇ ਨਿਆਣਿਆਂ ਨੂੰ ਕਿਸੇ ਨੂੰ ਨਹੀਂ ਪਤਾ, ਨਾ ਘਰੋਂ ਬਾਹਰ ਜਾਣ ਤੇ ਨਾ ਪਤਾ ਲੱਗੇ।
ਹਾਂ। ਹਾਂਜੀ। ਆਹ ਅੰਕਲ ਆਂਟੀ ਵਾਲਾ ਰਿਸ਼ਤਾ ਰਹਿ ਗਿਆ ਇੱਕ ਜੀ ਬਸ।
ਉਹੋ ਹੀ ਰਹਿ ਗਿਆ ਜੀ ਉਹ
ਮਾਮੇ ਨੂੰ ਵੀ ਅੰਕਲ ਕਹਿ ਦੇਣਾ, ਚਾਚੇ ਨੂੰ ਵੀ ਅੰਕਲ ਕਹਿ ਦੇਣਾ, ਫੁੱਫੜ ਨੂੰ ਵੀ ਅੰਕਲ ਕਹਿ ਦੇਣਾ।
ਚਾਚਾ, ਸਾਰੇ ਰਵਾਟੀ ਚੱਲਦੀ ਆ। ਹਾਂਜੀ, ਹਾਂ, ਜ਼ਮਾਨਾ ਬਦਲ ਗਿਆ।
ਬਈ ਮਿੱਤਰੋ, ਜਦੋਂ ਆਪਾਂ ਇਹ ਗੱਲਾਂ ਬਾਤਾਂ ਹੁਣ ਬਜ਼ੁਰਗ ਦੀਆਂ ਸੁਣ ਰਹੇ ਹਾਂ ਨਾ, ਵੀ ਆਪਣੇ ਦਿਮਾਗ 'ਚ ਇੱਕ ਫਿਲਮ ਜਿਹੀ ਚੱਲਣ ਲੱਗ ਜਾਂਦੀ ਆ, ਉਹ ਉਹ ਫੋਟੋ ਬਣਨ ਲੱਗ ਜਾਂਦੀ ਆ ਵੀ ਕਿਵੇਂ ਦਾ ਸਮਾਂ ਸੀ ਹੈ ਨਾ, ਵੀ ਜਿਹੜਾ ਉਹ ਪੰਜਾਬ ਦਾ ਸਮਾਂ ਸੀ, ਉਹ ਮੈਂ ਇਹ ਕਹਿ ਸਕਦਾ ਵੀ ਸਵਰਗ ਤੋਂ ਵੀ ਚੰਗਾ ਸਮਾਂ ਸੀ।
ਬਿਲਕੁਲ ਜੀ ਬਿਲਕੁਲ, ਕਿਉਂਕਿ ਉਦੋਂ ਜੋ ਮਸ਼ੀਨਰੀ ਦਾ ਸਾਧਨ ਕੋਈ ਨਹੀਂ ਸੀ।
ਹਾਂ। ਹਾਂਜੀ।
ਕੋਈ ਤਹਿਸੀਲਦਾਰ ਨੇ ਆਉਣਾ, ਚੌਂਕੀਦਾਰ ਕੋਲ ਘੋੜੀ ਭੇਜਣੀ, ਉਹ ਲੈ ਕੇ ਆਉਣਾ, ਉਹਨੂੰ ਛੱਡ ਕੇ ਆਉਣਾ।
ਹਾਂਜੀ। ਜੀ।
ਕਿਸੇ ਐਸ ਐਚ ਓ ਨੇ ਆਉਣਾ, ਕਿਸੇ ਅਫਸਰ ਨੇ ਆਉਣਾ, ਕਿਸੇ ਐਸ ਡੀ ਐਮ ਨੇ ਆਉਣਾ।
ਹਾਂਜੀ। ਹੂੰ।
ਚੌਂਕੀਦਾਰ ਦਾ ਕੰਮ ਹੁੰਦਾ ਸੀ ਘੋੜੀ ਲੈ ਕੇ ਜਾਣੀ ਅਤੇ ਘੋੜੀ ਛੱਡ ਕੇ ਛੱਡ ਕੇ ਆਉਣਾ।
ਹਾਂਜੀ। ਹੂੰ।
ਉਹ ਘੋੜੀ ਇੱਦਾਂ ਦੀ ਸੀ, ਸਾਤੋਂ ਛਾਉਣੀ ਦਾ ਸਟੇਸ਼ਨ ਚਾਰ ਕਿਲੋਮੀਟਰ 'ਤੇ ਆ ਇੱਥੋਂ।
ਅੱਛਾ ਜੀ।
ਸਵਾ ਕੋਈ ਰਿਸ਼ਤੇਦਾਰ ਪ੍ਰਾਹੁਣਾ ਆਇਆ, ਉਹਨੂੰ ਘੋੜੀ ਦੇ ਦਿੱਤੀ, ਪ੍ਰਾਹੁਣਾ ਸਟੇਸ਼ਨ 'ਤੇ ਜਾ ਕੇ ਟ੍ਰੇਨੇ ਚੜ੍ਹ ਗਿਆ, ਘੋੜੀ ਦੀ ਬਾਗ ਨੂੰ ਗੱਠ ਦਿੱਤੀ, ਘੋੜੀ ਚਾਰ ਕਿਲੋਮੀਟਰ 'ਤੇ ਘਰ ਆਪਣੇ ਆਪ ਆਉਂਦੀ ਸੀ।
ਹਾਂਜੀ। ਹੂੰ। ਹਾਂਜੀ। ਹੂੰ।
ਕਿਸੇ ਦੀ ਤਾਕਤ ਨਹੀਂ ਸੀ ਉਹਨੂੰ ਘੋੜੀ ਨੂੰ ਰਾਹ 'ਚ ਕੋਈ ਫੜ ਲਵੇ।
ਬਾਪੂ ਜੀ ਇਹ ਗੱਲ ਕਹਿੰਦੇ ਨੇ ਹੁਣ ਵੀ ਪੁਰਾਣੇ ਬਜ਼ੁਰਗਾਂ ਤੋਂ ਸੁਣਦੇ ਵੀ ਘੋੜੇ 'ਚ ਇੰਨੇ ਕੁ ਗੁਣ ਨੇ ਵੀ ਬੰਦੇ ਨੂੰ ਪਤਾ ਹੀ ਨਹੀਂ ਵੀ ਕਿੰਨੇ ਕੁ ਗੁਣ ਆ ਘੋੜੇ ਦੇ ਵਿੱਚ।
ਬਹਿ ਕੇ ਗੱਲ ਹੀ ਛੱਡ ਦਿਓ ਤੁਸੀਂ, ਗੱਲ ਹੀ ਛੱਡ ਦਿਓ।
ਹੂੰ। ਕਿਉਂਕਿ ਹੁਣ ਆਪਾਂ ਇੱਕ ਕਮਰੇ 'ਚ ਬੰਦ ਆ, ਸਵੇਰੇ ਸ਼ਾਮ ਦਾਣਾ ਪਤਾ, ਮਾੜਾ ਮੋਟਾ ਖਰਖਰਾ ਲਾਤਾ ਜਾਂ ਆਪਾਂ ਲੇਬਰ ਨੂੰ ਕਹਿ ਦਿੰਦੇ ਹੈ ਨਾ, ਪਰ ਜੇ ਘੋੜੇ ਨਾਲ ਆਪਾਂ ਵੱਧ ਤੋਂ ਵੱਧ ਸਮਾਂ ਬਿਤਾਈਏ ਤਾਂ ਆਪਣੀ ਮਤਲਬ ਗੱਲਾਂ ਵੀ ਮਹਿਸੂਸ ਕਰ ਲੈਂਦੇ ਨੇ, ਆਪਣੀ ਜ਼ਬਾਨ ਦੀ ਗੱਲ ਕਹੀ ਹੋਈ ਉਹ ਉਵੇਂ ਹੀ ਮੰਨ ਲੈਂਦੇ ਆ ਜੀ।
ਜਦੋਂ ਆਪਾਂ ਬੋਲਦੇ ਗੱਲਾਂ ਕਰਦੇ ਦਿਮਾਗ 'ਚ ਆ ਜਾਂਦਾ ਵੀ ਇਹ ਮੇਰਾ ਮਾਲਕ ਆ, ਜਿਹੜਾ ਹਰ ਵੇਲੇ ਮੇਰੇ ਕੋਲ ਰਹਿੰਦਾ, ਉਹਦੀਆਂ ਗੱਲਾਂ ਦੀ ਉਹਦੀ ਆਵਾਜ਼ ਨੂੰ ਕੈਚ ਕਰਦਾ ਇਹ, ਅਤੇ ਉਹਦੇ ਆਖੇ ਤਾਂ ਲੱਗਦਾ।
ਹੂੰ। ਹਾਂਜੀ। ਕੈਚ ਕਰਦੇ ਆ, ਹਾਂਜੀ। ਹੂੰ।
ਉਹ ਘੋੜੀ ਇੱਦਾਂ ਦੀ ਸੀਗੀ ਜੀ ਵੀ ਬਜ਼ੁਰਗ ਕਹਿੰਦੇ ਦੱਸਦੇ ਸੀ ਵੀ ਸਾਡੇ ਨਾਲ ਰਾਸ ਰਲ ਗਈ, ਬਜ਼ੁਰਗ ਕਹਿੰਦੇ ਸਾਡੇ ਨਾਲ ਰਾਸ ਰਲੀ ਉਸ ਉਸ ਘੋੜੀ ਦੀ।
ਅੱਛਾ ਜੀ।
ਤੇ ਨੌ ਨੇ ਤਾਂ ਬਾਰਾਂ ਸਿੱਧਾ ਹੋ ਗਈਆਂ।
ਜੀ।
ਸਾਤੋਂ ਕਤਲ ਹੋ ਗਿਆ ਸਾਡੇ ਬਜ਼ੁਰਗਾਂ ਤੋਂ।
ਅੱਛਾ ਜੀ।
ਕਤਲ ਹੋ ਗਿਆ ਤੇ ਉਦੋਂ ਚੱਲਦੀ ਸੀ ਜੈਲਦਾਰੀ ਸੀ।
ਅੱਛਾ ਜੀ।
ਪੁਲਿਸ ਵਾਲੇ ਕਹਿੰਦੇ ਵੀ ਤੁਸੀਂ ਉਨੇ ਚਿਰ ਪੇਸ਼ ਨਹੀਂ ਹੋਣਾ ਜਿੰਨੇ ਚਿਰ ਅਸੀਂ ਕਹਿੰਦੇ ਨਹੀਂ।
ਅੱਛਾ ਜੀ।
ਚਲੋ ਹੋ ਗਈ ਗੱਲਬਾਤ, ਤਾਂ ਪੇਸ਼ ਹੋ ਗਏ, ਤਾਂ ਹਵਾਲਾਤ 'ਚ ਬੰਦ।
ਹਾਂਜੀ।
ਤੇ ਬਜ਼ੁਰਗ ਰੋਟੀ ਲੈ ਕੇ ਗਏ ਤੇ ਘੋੜੀ 'ਤੇ ਗਏ।
ਅੱਛਾ ਜੀ।
ਤੇ ਬਜ਼ੁਰਗ ਸਾਡੇ ਬਾਪੂ ਨੇ ਅੰਦਰ ਛਿੱਕ ਮਾਰੀ, ਛਿੱਕ ਮਾਰੀ ਤਾਂ ਘੋੜੀ ਨੂੰ ਉਸ ਹਿਣਕੀ ਘੋੜੀ ਵੀ ਮੇਰਾ ਮਾਲਕ ਅੰਦਰ ਬੈਠਾ।
ਹਾਂਜੀ। ਅੱਛਾ ਜੀ।
ਇਹ ਘੋੜੀ ਦੀ ਪਛਾਣ ਦੀ ਗੱਲ ਆ।
ਹੂੰ।
ਬਾਪੂ ਨੇ ਛਿੱਕ ਮਾਰੀ ਤੇ ਘੋੜੀ ਹਿਣਕੀ ਭਈ ਇੱਥੇ ਆ ਬੰਦਾ ਮੇਰਾ ਮਾਲਕ।
ਹੂੰ। ਹੂੰ।
ਇਹ ਆ ਘੋੜੀ ਦੀ ਮਤਲਬ ਜਾਣੀ ਕਿ।
ਹੂੰ।
ਹਾਂਜੀ, ਉਹਨਾਂ ਦਾ ਇਹ ਕੰਮ ਹੁੰਦਾ ਸੀ, ਤਕਾਲਾਂ ਨੂੰ ਪੰਜ ਸੱਤ ਦਸ ਬੰਦੇ ਹਰ ਵੇਲੇ ਆਣ ਕੇ ਡੇਰੇ 'ਤੇ ਬੈਠੇ ਰਹਿੰਦੇ ਹੁੰਦੇ ਸੀ ਇਲਾਕੇ ਦੇ ਵਿੱਚ।
ਹਾਂਜੀ।
ਉਹਨੇ ਸ਼ਾਮ ਨੂੰ ਗੇੜਾ ਜ਼ਰੂਰ ਮਾਰਨਾ।
ਹੂੰ।
ਤਿੰਨਾਂ ਚੌਂ ਪਿੰਡਾਂ 'ਚ ਜ਼ਮੀਨ ਸੀਗੀ ਆਪਣੀ, ਸਾਰਿਆਂ ਤਕਾਲਾਂ ਨੂੰ ਗੇੜਾ ਜ਼ਰੂਰ ਉਹਨੀ ਬੰਦਿਆਂ ਨੂੰ ਮਾਰਨਾ ਉਹਨਾਂ ਘੁੰਮ ਫਿਰ ਕੇ।
ਅੱਛਾ ਜੀ। ਜੀ।
ਹਾਂਜੀ, ਇੰਨੀ ਮਾਲਕ ਦੀ ਕਿਰਪਾ ਰਹੀ ਆ।
ਠੀਕ ਹੈ ਜੀ।
ਹਾਂਜੀ, ਨੌ ਨੇ ਤਾਂ ਬਾਰਾਂ ਸਿੱਧਾਂ ਹੀ ਰਹੀਆਂ ਜਿੰਨੇ ਚਿਰ ਉਹ ਘੋੜੀ ਰਹੀ ਆ।
ਨਹੀਂ, ਬਿਲਕੁਲ ਜੀ।
ਹਾਂਜੀ, ਅੱਠਵੀਂ ਨੌਵੀਂ ਮਹੀਨੇ ਬਰੀ ਹੋ ਕੇ ਘਰ ਨੂੰ ਆ ਗਿਆ ਜੀ।
ਹੂੰ। ਅੱਛਾ ਜੀ।
ਹਾਂਜੀ, ਮਤਲਬ ਇਹ ਇੱਦਾਂ ਦਾ ਮਤਲਬ ਜਾਣੀ ਸੀ, ਅੱਠਵੀਂ ਨੌਵੀਂ ਮਹੀਨੇ ਕ ਬਰੀ ਹੋ ਕੇ ਘਰ ਨੂੰ ਆ ਗਏ।
ਹੂੰ। ਨਹੀਂ, ਗੁਰੂ ਮਹਾਰਾਜ ਦੀ ਬਹੁਤ ਵੱਡੀ ਮਿਹਰ ਹੁੰਦੀ ਹੈ ਜਿਸ ਦਾ।
ਬਹੁਤ ਮਿਹਰ ਹੁੰਦੀ ਆ ਜੀ।
ਉਹ
ਉਹ ਗੱਲ ਵੀ ਕੁਛ ਨਹੀਂ ਸੀ, ਐਵੇਂ ਤੁਰੇ ਤੁਰੇ ਜਾਂਦੇ ਸੀ, ਜੈਲਦਾਰਾਂ ਦਾ ਨਾਂ ਲੈ ਕੇ ਗਾਲ ਕੱਢ ਦਿੱਤੀ।
ਹੂੰ। ਹਾਂ ਜੀ।
ਉਹ ਇੱਕ ਕਹਿੰਦੇ ਵੀ ਗਾਲ ਨਾਂ ਲੈ ਕੇ ਕੱਢ, ਉਹ ਫਿਰ ਦੁਬਾਰਾ ਕੱਢਤੀ, ਮਾਰਿਆ ਰੱਖ ਕੇ ਸਾਲਾ ਉਹ ਬੰਦਾ ਭੜਕਾ ਛੱਡਿਆ।
ਅੱਛਾ ਜੀ। <laughs> ਠੀਕ ਹੈ ਜੀ।
ਹਾਂ, ਗੱਲ ਹੋਰ ਕੱਖ ਨਹੀਂ ਹੋਈ।
ਠੀਕ ਹੈ ਜੀ।
ਹਾਂਜੀ
ਤੁਸੀਂ ਵੀ ਦੱਸਦੇ ਸੀ ਬਾਪੂ ਜੀ ਪਹਿਲਾਂ ਵੀ ਆਪਣੀ ਇੱਕ ਘੋੜੀ ਗੋਲਡ ਮੈਡਲਿਸਟ ਵੀ ਰਹੀ ਆ, ਸਰਕਾਰ ਵੱਲੋਂ ਸ਼ੋਅ ਕਰਾਇਆ ਗਿਆ ਸੀ, ਉਹ ਕਿਹੜੇ ਸੰਨ ਦੀ ਗੱਲ ਹੈ ਜੀ?
ਹਾਂਜੀ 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 ਇਹ ਹੈਗੀ ਆ ਦੋ ਹਜ਼ਾਰ ਪੰਜ ਛੇ ਦੀ ਆ ਜੀ।
ਅੱਛਾ ਜੀ।
ਇਹ ਇੱਥੇ ਕ- ਫਿਲੌਰ ਕਿਲ੍ਹੇ ਦੇ ਵਿੱਚ ਸ਼ੋਅ ਕਰਾਇਆ ਸੀਗਾ।
ਜੀ।
ਉੱਥੇ ਮਤਲਬ ਸਾਰਾ ਪੰਜਾਬ ਦੇ ਮੁਕਤਸਰ ਏਰੀਆ, ਸਾਰਾ ਏਰੀਆ ਸੱਦਿਆ ਸੀ।
ਹਾਂਜੀ।
ਉਹਦੇ ਵਿੱਚ ਅਸੀਂ ਗੋਲਡ ਮੈਡਲ ਲਿਆ ਮਾਰਵਾੜੀ ਦੇ ਵਿੱਚ, ਸਭ ਤੋਂ ਪਹਿਲੇ ਨੰਬਰ 'ਤੇ ਘੋੜੀ ਉਹਦੀ ਫੋਟੋ ਅੰਦਰ ਲੱਗੀ ਆ।
ਅੱਛਾ ਜੀ। ਅੱਛਾ ਜੀ।
ਅਤੇ ਉੱਥੇ ਆਪਾਂ ਗੋਲਡ ਮੈਡਲ ਜਿੱਥੇ ਆਪਣਾ ਪਹਿਲਾ ਨੰਬਰ ਸੀਗਾ, ਉਹਦੀ ਫੋਟੋ ਆ ਤੁਹਾਨੂੰ ਆ ਕਰ ਦਿੰਦੇ ਆ, ਉਹ ਉਹ ਵਿੱਚ ਲਾਉਣੀ ਆ।
ਠੀਕ ਹੈ। ਹਾਂ ਹਾਂ, ਜ਼ਰੂਰ ਜ਼ਰੂਰ।
ਹੋਰ ਵੀ ਘੋੜੀਆਂ ਜਿੱਤਦੀਆਂ ਰਹੀਆਂ ਬਾਪੂ ਜੀ ਹੁਣੀ ਅੱਗੇ ਸ਼ੋਆਂ 'ਚ, ਫੋਟੋਆਂ
ਅੱਛਾ ਜੀ।
ਫਿਰ ਮੇਰੇ ਕੋਲ ਕਰਗਲ ਦੀ ਘੋੜੀ ਸੀਗੀ,
ਹੈਗੀਆਂ ਆਪਣੇ ਕੋਲ।
ਹਾਂਜੀ।
ਅਲੀ ਕਿਰਲਗੜ੍ਹ ਦੀ।
ਉਹ ਵੀ ਉਹ ਵੀ ਛੇ ਸ਼ੋਅ ਜਿੱਤਦੀ ਰਹੀ ਆ ਪਹਿਲੇ ਨੰਬਰ 'ਤੇ।
ਅੱਛਾ ਜੀ।
ਅਤੇ ਹੋਰ ਜਿਹੜੀਆਂ ਘੋੜੀਆਂ ਸੀਗੀਆਂ, ਸ਼ਾਨ ਦੀ ਘੋੜੀ ਆਪਣੇ ਕੋਲ ਰਹੀ ਸੀ, ਉਹਦੇ ਬੱਚੇ ਬਹੁਤ ਚੰਗੇ ਆਏ
ਅੱਛਾ ਜੀ।
ਸ਼ਾਨਦਾਰ ਦੀ, ਹਾਂਜੀ, ਸ਼ਾਨਦਾਰ ਦੀ ਸੀਗੀ।
ਸ਼ਾਨ ਜੀ ਆਹ।
ਹੂੰ ਹੂੰ।
ਅਤੇ ਗੱਲ ਇੱਦਾਂ ਵੀ ਚੰਗੇ ਚੰਗੇ ਜਾਨਵਰ, ਚੰਗੇ ਚੰਗੀਆਂ ਘੋੜੀਆਂ, ਨੁਕਰਾ ਘੋੜਾ ਬਹੁਤ ਦੁਨੀਆ ਦੇਖਣ ਆਉਂਦੀ ਸੀ।
ਹਾਂਜੀ।
ਇੰਨਾ ਤੁਰਦਾ ਸੀ ਮੇਲਿਆਂ 'ਚ, ਉਹਨੇ ਸਾਡਾ ਨਾਂ ਬਣਾਇਆ।
ਅੱਛਾ ਜੀ।
ਤਾਂ ਅੱਜ ਜੇ ਨਾਂ ਤਾਂ ਉਸ ਘੋੜੇ ਦੇ ਨਾਂ ਕਰਕੇ ਆਪਣਾ ਨਾਂ ਆ ਪੰਜਾਬ ਦੇ ਵਿੱਚ।
ਸ਼ੁਕਰ ਹੈ ਜੀ।
ਜਿਹੜੇ ਮੇਲੇ 'ਚ ਜਾਂਦਾ ਸੀ, ਤੁਰਦਾ ਸੀ, ਇਹਦੇ ਨਾਲ ਇਹ ਕੀ ਤੁਰਦਾ, ਕੁਛ ਵੀ ਨਹੀਂ ਸੀ ਇਹਦਾ।
ਅੱਛਾ ਜੀ।
ਮੈਂ ਮੈਂ ਉੱਤੇ ਬਹਿ ਜਾਂਦਾ, ਕਹਿੰਦਾ ਹਵਾ ਨਾਲ ਗੱਲਾਂ ਕਰਦਾ ਸੀ।
ਸਹੀ ਗੱਲ।
ਅੱਗੇ ਮਹਾਰਾਜ ਦੀ ਕਿਰਪਾ ਰਹੀ ਆ ਜੀ।
ਬਿਲਕੁਲ, ਇਹ ਮਿੱਠੀਆਂ ਯਾਦਾਂ ਨੇ ਬਜ਼ੁਰਗੋ ਤੁਹਾਡੀਆਂ ਹਨਾ, ਜੋ ਘੋੜਿਆਂ ਨਾਲ ਨੇ।
ਹਾਂਜੀ, ਹਾਂ ਚਲੋ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ ਹਾਂ।
ਇਹ ਮਹਾਰਾਜ ਦੀ ਹੁਣ ਕਹਾਂ ਸਾਡੇ ਨਿਆਣਿਆਂ ਨੂੰ, ਸਾਡੇ ਪਰਿਵਾਰ ਨੂੰ, ਮੇਰਾ ਛੋਟੇ ਭਾਈ ਦਾ ਪੋਤਾ ਆ, ਉਹ ਅਮਰੀਕਾ 'ਚੋਂ ਹਰ ਸਾਲ ਆਉਂਦਾ ਇਹ ਘੋੜੀਆਂ ਕਰਕੇ।
ਹਾਂਜੀ। ਅੱਛਾ ਜੀ।
ਆਹੋ, ਦਸ
ਤਿੰਨ ਵਾਰੀ ਆਉਂਦਾ ਸਾਲ ਦੇ ਵਿੱਚ।
ਅੱਛਾ ਜੀ।
ਦਸ ਦਿਨ ਹੋ ਗਏ ਗਏ ਨੂੰ ਉਹਨੂੰ, ਇੱਥੇ ਹੀ ਰਹਿਣਾ ਹੁਣ।
ਅੱਛਾ ਜੀ। ਜੀ।
ਹਾਂਜੀ, ਇੰਨਾ ਉਹਦਾ ਘੋੜਿਆਂ ਨਾਲ ਪਿਆਰ ਆ।
ਨਹੀਂ, ਪ੍ਰੇਮ ਹੈ ਜੀ ਇਹ।
ਹੁਣ ਖੜ੍ਹੇ ਨਾ ਆਉਂਦਾ ਨਾ, ਉੱਥੇ ਨਹੀਂ ਬੈਠਣਾ, ਆਉਂਦੇ ਨੇ ਘੋੜਿਆਂ 'ਤੇ ਹੱਥ ਮਾਰਨ ਲੱਗ ਪੈਣਾ।
ਹਾਂਜੀ।
ਮਈ ਦੇ ਵਿੱਚ ਫੇਰ ਆ ਜਾਣਾ ਉਹਨੇ, ਘੋੜਿਆਂ ਕਰਕੇ ਹੀ ਆਉਂਦਾ ਜੀ।
ਹੂੰ, ਸਹੀ ਗੱਲ ਹੈ। ਅੱਛਾ ਜੀ, ਠੀਕ ਆ।
ਹਾਂਜੀ,
ਲਓ ਜੀ ਮਿੱਤਰੋ, ਤੁਹਾਨੂੰ ਗੱਲਾਂ ਬਾਤਾਂ ਸੁਣਾਈਆਂ ਅੱਜ ਦੇ ਯੁੱਗ ਦੀਆਂ ਵੀ ਤੇ ਅੱਜ ਤੋਂ ਪਹਿਲਾਂ ਦੀਆਂ ਵੀ ਸੁਣਾਈਆਂ, ਵੀ ਛੇ ਪੀੜ੍ਹੀਆਂ ਘੋੜਿਆਂ ਨਾਲ ਜੁੜੀਆਂ ਹੋਈਆਂ ਨੇ ਇਸ ਪਰਿਵਾਰ ਦੀਆਂ, ਜੈਲਦਾਰ ਸਟੱਡ ਫਾਰਮ ਦੀਆਂ। ਤੁਹਾਨੂੰ ਜਾਨਵਰ ਵੀ ਦਿਖਾਏ ਤੇ ਬਾਪੂ ਜੀ ਦੀਆਂ ਗੱਲਾਂ ਬਾਤਾਂ ਵੀ ਸੁਣਾਈਆਂ ਅਸੀਂ ਨੇ। ਗੱਲਬਾਤ ਕਿੱਦਾਂ ਲੱਗੀ ਜ਼ਰੂਰ ਦੱਸਿਓ। ਧੰਨਵਾਦ ਸਾਰੇ ਦੋਸਤਾਂ ਦਾ ਵੀਡੀਓ ਨਾਲ ਜੁੜਨ ਵਾਸਤੇ। ਧੰਨਵਾਦ ਬਾਪੂ ਜੀ ਬਹੁਤ ਬਹੁਤ।
ਧੰਨਵਾਦ, ਧੰਨਵਾਦ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।